ਇਹਨੂੰ ਇੱਥੇ ਰੱਖ ਦਿਆਂਗਾ ਨਾ, ਇਹਦੇ ਵਿੱਚੋਂ ਬੀਨ ਦਾ ਸੰਗੀਤ ਚੱਲੇਗਾ, ਬੀਨ ਜਾਂ ਹਾਰਮੋਨੀ ਬਾਜਾ।
ਕਿਆ ਬਾਤ ਹੈ, ਕਿਆ ਤੇਰੀ ਕਲਾ ਹੈ।
ਮਰਾਣੀ ਏ ਜਾਂ ਥੱਲੇ ਵਾਲੀ ਮਰਾਣੀ ਆ?
ਕੀ ਕੀ ਬੋਲ ਖੁਸ਼ ਖੁਸ਼ ਤਾਲੀਆਂ ਕਿਉਂ ਨਹੀਂ?
ਉਸ ਕੱਪੜੇ 'ਚ ਬੋਲਣਾ।
ਵਾਹ।
ਨੂੰ ਫੜਾਇਆ ਨਾ, ਐਡਾ ਲੰਬਾ ਪਹਿਲੇ ਕਦੀ ਫੜਿਆ ਤੈਨੇ?
ਨਹੀਂ ਆਏ।
ਸ਼ਾਬਾਸ਼ ਤਾਂ ਬੋਲੋ ਯਾਰ।
ਲਿਮਕਾ ਕੱਢ ਲੈ।
ਸੱਪ ਦੇਖੋ, ਨਕਲੀ ਅਸਲੀ ਨਹੀਂ, ਰਬੜ ਦਾ ਸੱਪ ਹੈ ਜੀ, ਰਬੜ ਦਾ ਜਾਨਵਰ। ਇਹ ਟਾਟਾ ਕੰਪਨੀ ਵਾਲਿਆਂ ਦਾ, ਇਹ ਹੈਗਾ ਜੀ ਟਾਟਾ ਵਾਲਿਆਂ ਦਾ।
ਆ ਵੀਰ ਭਾਈ ਦਾਣਾ ਆਏ ਦੇ ਵਿੱਚ ਪਸ਼ੂਆਂ ਦੀ ਮੰਡੀ 'ਚ ਖੇੜਾ ਪਾਉਣ ਆਏ ਐ।
ਲੋ ਜੀ, ਫਿਰ ਇਹਦੀ ਪਛਾਣ ਕਰ ਲਓ ਮੇਰੇ ਵੀਰ। ਇਹਦਾ ਜੋ ਨਾਮ ਬਤਾ ਦੇਗਾ ਨਾ, ਉਸ ਬੰਦੇ ਨੂੰ 25 ਪੈਸੇ ਇਨਾਮ। ਬੇਟਾ ਖਰਗੋਸ਼ ਨਹੀਂ, ਖਰਗੋਸ਼ ਦੇ ਕੰਨ ਹੁੰਦੇ ਨੇ ਲੰਬੇ ਲੰਬੇ
ਹੋਰ ਕੀ ਹੈ ਇਹ?
ਤੇ ਚੂਹੇ ਦੀ ਪੂੰਛ ਹੁੰਦੀ ਹੈ ਵੱਡੀ ਸਾਰੀ। ਇਹ ਜਾਨਵਰ ਹੈ ਮੇਰੇ ਵੀਰ ਟਾਟਾ ਕੰਪਨੀ ਵਾਲਿਆਂ ਦਾ,
ਆ ਹਾ ਹਾ, ਕਿਆ ਬਾਤ ਹੈ।
ਪੜ੍ਹਿਆ ਲਿਖਿਆ ਜਾਨਵਰ ਹੈ, ਅੰਗਰੇਜ਼ੀ ਪਾਸ ਹੈ।
ਠੀਕ ਹੈ।
ਲਾ ਹੁਣ ਇਹਦੀ ਅੰਗਰੇਜ਼ੀ ਵੇਖੋ, ਅੰਗਰੇਜ਼ੀ ਕਿਵੇਂ ਬੋਲਦਾ ਹੈ।
ਹਾਂ ਬਲਾ।
ਇਹ ਸੱਪ ਚੱਲੇਗਾ ਪਾਣੀ ਪੀ ਕੇ, ਜਾਨਵਰ ਚੱਲੇਗਾ ਨਾਸ਼ਤਾ ਕਰਕੇ।
ਆ ਹਾ ਹਾ ਹਾ। ਹਾਂ।
ਕਹਿੰਦੇ ਨੇ ਸੱਪ ਦੇ ਬੱਚੇ ਨਾਲ ਕਭੀ ਪਿਆਰ ਨਹੀਂ ਕਰਨਾ, ਹਜ਼ਾਰ ਨੇਮ ਉਠਾਏ ਤਾਂ ਕਦੇ ਐਤਬਾਰ ਨਹੀਂ ਕਰਨਾ।
ਵਾਹ ਜੀ। ਓਏ ਹੋਏ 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 ਹੋਏ।
ਲਓ ਜੀ, ਦੇਖ ਲਓ ਫਿਰ ਜ਼ਿੰਦਗੀ ਦੇ ਮੇਲੇ ਨੇ, ਦੋ ਕਦਮ ਅੱਗੇ ਦੋ ਕਦਮ ਪਿੱਛੇ।
ਆਏ ਹਾਏ ਹਾਏ ਹਾਏ।
ਜ਼ਿੰਦਗੀ ਬੇਵਫਾ ਹੈ ਜੋ ਇੱਕ ਦਿਨ ਠੁਕਰਾਏਗੀ, ਔਰ ਮੌਤ ਮਹਿਬੂਬਾ ਹੈ ਜੋ ਬੰਦੇ ਨੂੰ ਨਾਲ ਹੀ ਲੈ ਜਾਏਗੀ।
ਹਾਂ। ਹੂੰ। ਹਾਏ ਹਾਏ। ਆ ਵਾਹ ਜੀ ਵਾਹ।
ਤਜਰਬਾ ਕਰ ਲਓ ਵੀਰ। ਲਓ ਵੇਖੋ, ਇਹਨੂੰ ਮੈਂ ਪਾਣੀ ਪਿਲਾਨਾ। ਇਹ ਸੱਪ ਦੀ ਕਲਾਕਾਰੀ ਵੇਖੋ ਜੀ। ਉਹ ਬੇਟਾ ਜਮੂਰੇ, ਪਾਣੀ ਲੈ ਕੇ ਆਓ ਬੇਟਾ, ਪਾਣੀ।
ਆ ਜਮੂਰਾ ਭਾਈ ਇਹਦਾ ਇਹ।
ਹਾਂਜੀ ਹਾਂ, ਇਹ ਜਮੂਰਾ ਹੈ ਜੀ, ਜਮੂਰਾ।
ਜਮੂਰੇ ਦੇ ਹੱਥ 'ਚ ਕਿ ਆਪ ਜਮੂਰਾ ਹੈ?
ਪਾਣੀ ਲੈ ਕੇ ਆ ਬੱਚੇ, ਪਾਣੀ ਜਰਾ।
ਆਏ ਹਾਏ ਹਾਏ, ਕਿਆ ਤੇਰੀ ਧੁਨ ਹੈਗੀ।
ਵੀਰੇ, ਜਦ ਤੱਕ ਆਪਾਂ ਡਮਰੂ ਬੰਸਰੀ ਨਹੀਂ ਵਜਾਵਾਂਗੇ ਨਾ, ਇਹ ਸੱਪ ਦੇਖੋ ਚੱਲੇਗਾ ਨਹੀਂ।
ਹਾਂ। ਅੱਛਾ ਜੀ।
ਜਿਹੜੇ ਸਪੇਰੇ ਲੋਕ ਹੁੰਦੇ ਨਾ ਬੀਨ ਵਜਾਉਣ ਵਾਲੇ, ਉਹ ਬੀਨ ਵਜਾ ਕੇ ਨਾ ਸੱਪਾਂ ਨੂੰ ਮਸਤ ਬਣਾ ਦਿੰਦੇ ਨੇ।
ਹਾਂ। ਠੀਕ ਹੈ।
ਪਰ ਸਾਡੀ ਬੀਨ ਜੋ ਹੈ ਨਾ, ਉਹ ਲੈ ਗਏ ਅਮਰੀਸ਼ ਪੁਰੀ, ਉਹ ਨਗੀਨਾ ਫਿਲਮ ਬਣਾਉਣ ਮਾਰੇ।
ਅੱਛਾ।
ਉਹ ਦੇਣ ਨਹੀਂ ਆਏ, ਅਸੀਂ ਲੈਣ ਨਹੀਂ ਗਏ, ਉਹ ਭਾਈ ਰੱਬ ਨੂੰ ਪਿਆਰੇ ਹੋ ਗਏ।
ਉਹ ਦੇਖ। ਹਾਂ।
ਇਸ ਵਾਸਤੇ ਨਾ ਸਾਡੇ ਕੋਲ ਦੇਖੋ ਇਹ ਡਮਰੂ ਹੈ ਸ਼ੰਕਰ ਜੀ ਦਾ।
ਹਾਏ।
ਇਹ ਡਮਰੂ ਵਜਾ ਦਿਆਂਗਾ, ਸੱਪ ਨੂੰ ਮਸਤ ਬਣਾ ਦਿਆਂਗਾ। ਸਰਦਾਰ ਜੀ ਮਾੜੇ ਅੱਗੇ ਨੂੰ ਆ ਜਾਓ, ਐਡੀ ਦੂਰੋਂ ਫਿਰ ਪਤਾ ਨਹੀਂ ਲੱਗਣੇਗਾ। ਇਹਨੂੰ ਬੋਲਦੇ ਨੇ ਜਾਦੂ ਦਾ ਟਰੈਕ।
ਇਹ ਜਾਦੂ ਨਕਲੀ ਅਸਲੀ ਨਹੀਂ ਹੈਗਾ ਵੀਰੇ। ਔਰ ਜਾਦੂ ਦੇ ਚੱਕਰ 'ਚ ਕੋਈ ਬੰਦਾ ਮੇਰੇ ਕੋਲ ਨਹੀਂ ਆਣਾ ਵੀਰੇ।
ਸੱਪ ਮਗਰ ਪੈ ਜੂਗਾ।
ਕਿਉਂ? ਜਾਦੂ ਬਕਵਾਸ ਦੀਆਂ ਗੱਲਾਂ ਹੁੰਦੀਆਂ ਨੇ।
ਹਾਂ,
ਜਿਹੜੀ ਗੱਲ ਆਪਾਂ ਨੂੰ ਸਮਝ ਆਵੇ ਉਹਨੂੰ ਜਾਦੂ ਨਹੀਂ ਕਲਾਕਾਰੀ ਬੋਲਦੇ ਨੇ। ਜਿਹੜੀ ਚੀਜ਼ ਆਪਾਂ ਨੂੰ ਸਮਝ ਨਹੀਂ ਨਾ ਆਵੇ ਉਹਨੂੰ ਭਾਈ ਆਪਾਂ ਫਿਰ ਜਾਦੂ ਬੋਲਦੇ ਆ।
ਹਾਂ।
ਲਓ ਵੇਖੋ ਇਹਦਾ ਚਮਤਕਾਰ। ਲੈ ਬਈ ਪੀ ਲੈ ਪਾਣੀ ਔਰ ਹੋ ਜਾ ਤਿਆਰ। ਖਾਓ ਪੀਓ ਐਸ਼ ਕਰੋ, ਮਰਨੇ ਕੇ ਬਾਅਦ ਸ਼ਾਦੀ ਕਰੋ। ਇਹ ਸ਼ਾਦੀ ਨਹੀਂ ਬਰਬਾਦੀ ਹੈ। ਸ਼ਾਦੀ ਹੋਏਗੀ ਉੱਤੇ ਜਾ ਕੇ, ਪਰ ਹੋਏਗੀ ਸਮਝਦਾਰ ਵਾਸਤੇ। ਲਓ ਜੀ ਦੇਖ ਲਓ ਫਿਰ, ਚੁਰਲਮ ਚੁਰਲੀਆਂ ਚੁਰ ਚੁਰ ਤੇ ਚੁਰਲਮ ਚੁਰਲੀਆਂ ਚੁਰ, ਗੰਜਾ ਪੀਵੇ ਪਾਣੀ ਤੇ ਬੁੱਚਾ ਕਰੇ ਕੁਰਲੀਆਂ।
ਆ ਕਰਾ ਇਹਨੂੰ ਕੁਰਲੀਆਂ।
ਉਹ ਗੰਜਾ ਦੇ ਕਿੱਥੇ ਆ ਬਈ?
ਹਾਂ, ਗੰਜਾ ਦਾ ਘਰੇ ਹੋਊਗਾ।
ਦੇਖ ਲਓ ਜੀ ਆ ਗੰਜਾ ਮੇਰੇ ਕੋਲ। ਇਹ ਭਾਈ ਫਿਲਮਾਂ 'ਚ ਕੰਮ ਕਰਦਾ ਸੀ, ਇਹ ਰਿਟਾਇਰ ਹੋ ਗਿਆ ਵੀਰੇ, ਰਿਟਾਇਰ।
ਅੱਛਾ ਯਾਰ, ਉਹ
ਇਸ ਮਾਰੇ ਵੇਖੋ ਮਦਾਰੀ ਦੇ ਕੋਲ ਆ ਗਿਆ।
ਕਿਆ ਬਾਤ। ਆਏ ਹਾਏ ਹਾਏ,
ਇਹ ਦੇਖ ਲਓ ਜੀ ਰਬੜ ਦਾ ਹੀ ਪੁਤਲਾ ਹੈ। ਇਹਨੂੰ ਇੱਥੇ ਰੱਖ ਦਿਆਂਗਾ ਨਾ, ਇਹਦੇ ਵਿੱਚੋਂ ਬੀਨ ਦਾ ਸੰਗੀਤ ਚੱਲੇਗਾ, ਬੀਨ ਗਾਣਾ ਚੱਲੇਗਾ, ਤਨ ਡੋਲੇ ਮਨ ਡੋਲੇ, ਗੰਦੇ ਨਾਲੇ ਪੇ ਮੂੰਹ ਧੋਲੇ।
ਮਨ ਬੋਲੇ ਧੋਲੇ ਬਈ ਧੋਲਾ ਮੂੰਹ।
ਤਾਲੀ ਮਾਰ ਦੋ ਜੀ, ਵੇਖੋ ਕਲਾਕਾਰੀ ਸ਼ੁਰੂ ਹੋ ਗਈ ਹੁਣ।
ਮਾਰ ਦੋ ਤਾੜੀ ਤਾੜੀ, ਕਲੈਪਿੰਗ ਕਲੈਪਿੰਗ
ਜਾਦੂ ਦੀ ਪੋਟਲੀ ਵਿਖਾ ਕਿੱਥੇ ਆ ਬੇਟਾ। ਤਿੰਨ ਵਾਰ ਇਹਦੀ ਮੁੰਡੀ ਤੇ ਘੁਮਾ ਦਿਆਂਗਾ, ਖੇਡ ਚਾਲੂ।
ਲੈ ਬਾਈ, ਇਹ ਬਾਈ ਦਾ ਪਾਰਟਨਰ
ਜੀ।
ਸਾਰੇ ਬੰਦੇ ਧਿਆਨ ਕਰ ਲਓ।
ਹੈਗਾ।
ਇਹ ਆ ਮੇਰੇ ਕੋਲ ਵੇਖੋ ਇੱਕ ਜਾਦੂ ਦੀ ਪੋਟਲੀ ਹੈ।
ਆ ਵੀਰੇ ਦੇ ਨਾਲ ਦਾ ਹੀ ਹੈ।
ਇਹਨੂੰ ਵੀਰ ਜੀ ਆਪ ਕਿਆ ਬੋਲਦੇ ਹੋ?
ਤਾਂਸ ਦੀ ਗੱਡੀ,
ਇਹ ਤਾਂਸ ਨਹੀਂ ਮੇਰੇ ਵੀਰ, ਇਹਦਾ ਨਾਮ ਹੈ ਸਤਿਆਨਾਸ਼।
ਸਤਿਆਨਾਸ਼
ਕਈ ਬੰਦੇ ਜੂਆ ਖੇਡਦੇ ਨੇ, ਹਾਰ ਜਾਂਦੇ ਨੇ। 52 ਪੱਤੇ ਨੇ, 52 53 ਖੇਡ ਹੁੰਦੇ ਨੇ।
ਬਾਬਾ
ਪੱਤੇ ਵੇਖੋ ਸਾਰੇ ਕੱਲੇ ਕੱਲੇ ਨੇ। ਇਹ ਪੱਤੇ ਨੂੰ ਐਵੇਂ ਫੜ ਕੇ ਆਲੂ ਰੈਂਟ ਬੋਲਿਆ।
ਆਲੂ।
ਪੱਤੇ ਵਿੱਚ ਵੇਖ ਲਓ ਬੜਾ ਸੋਹਣਾ ਮੈਨੇ ਇੱਕ ਹਾਰਮੋਨੀ ਦਾ ਬਾਜਾ ਬਣਾ ਦਿੱਤਾ।
ਓ ਵਾਓ,
ਇਹ ਬਣ ਗਿਆ ਹਾਰਮੋਨੀ ਬਾਜਾ।
ਕਿਆ ਬਾਤ ਹੈ, ਕਿਆ ਤੇਰੀ ਕਲਾ ਹੈਗੀ,
ਜਾਦੂ ਮੇ ਆਓ, ਮੰਤਰ ਮੇ ਆਓ, ਜਾਦੂ ਮੇ ਆਓ, ਮੰਤਰ ਮੇ ਆਓ। ਤਾਲੀ ਨਹੀਂ ਲਾਉਂਦੇ ਵੀਰ ਜੀ ਤੁਸੀਂ, ਤਾਲੀ ਲਾ ਦਿਆ ਕਰੋ। ਇਹ ਬੜੀ ਜ਼ਬਰਦਸਤ ਕਲਾਕਾਰੀ ਹੈ। ਫੁੱਲ ਬਣ ਗਿਆ।
ਕਿਆ ਬਾਤ ਹੈ ਭਾਈ, ਕਿਆ ਬਾਤ ਹੈ।
ਸਾਰੇ ਬੰਦੇ ਧਿਆਨ ਕਰ ਲਓ, ਕਲਾਕਾਰੀ ਜ਼ਬਰਦਸਤ ਹੈ। ਦੇਖੋ ਬੜਾ ਸੋਹਣਾ ਫੁੱਲ ਬਣਾ ਦਿੱਤਾ।
ਬਣਾਤਾ ਫੁੱਲ, ਬਣਾਤਾ ਭਾਈ।
ਇਹ ਭਾਈ ਦੇਖੋ ਬੈਠਣ ਵਾਲੀ ਕੁਰਸੀ ਬਣਾ ਦਿੱਤੀ, ਇਹ ਪਕੌੜੇ ਰੱਖਣ ਵਾਲੀ ਪਲੇਟ ਬਣਾ ਦਿੱਤੀ, ਪਰ ਮਜ਼ਾ ਨਹੀਂ ਆਇਆ ਕਿਉਂ ਮੇਰੇ ਹੱਥ ਨਾਲ ਚੱਲਦੇ ਨੇ ਪੱਤੇ।
ਕਹੋ ਤੁਹਾਡੀ ਨੂੰ। ਆਏ ਹਾਏ ਹਾਏ, ਨਹੀਂ ਆਇਆ।
ਹੁਣ ਮੈਂ ਪੱਤੇ ਨੂੰ ਧਰਤੀ ਤੇ ਸੁੱਟ ਦਿਆਂਗਾ। ਇਹ ਪੱਤਾ ਵੇਖੋ ਧਰਤੀ ਤੇ ਚੱਲੇਗਾ ਆਟੋਮੈਟਿਕ। ਸਾਰੇ ਭੈਣ ਭਰਾ ਦੇਖੋ, ਇਹ 6 ਪੱਤਿਆਂ ਦੇ 5 ਪੱਤੇ ਬਣਾ ਦਿਆਂਗਾ।
ਹੂੰ ਹਾਂ ਹਾਂ ਜੀ, ਹੈ
ਸਾਰੇ ਬੰਦੇ ਧਿਆਨ ਕਰ ਲਓ ਜੀ। ਦੇਖੋ ਇਹ 6 ਪੱਤਿਆਂ ਦੇ 5 ਕਿਵੇਂ ਬਣਦੇ ਨੇ,
ਕਿਵੇਂ ਬਣਦੇ ਆ?
ਗਿਣਤੀ ਲਾ ਲਓ ਕਿੰਨੇ ਪੱਤੇ ਨੇ।
ਪੰਜ ਪੱਤੇ ਆ ਯਾਰ।
ਇਹ ਬਾਈ ਵੇਖਣ 'ਚ 5 ਨੇ, ਪਰ ਗਿਣਤੀ ਨਾਲ ਪੂਰੇ 6 ਨੇ।
ਛਿਮ
ਪੱਤੇ ਦੀ
ਉੱਡ ਗਿਆ ਪੱਤਾ ਤੇਰਾ ਭਾਈ।
ਜਿਹੜੀ ਖੋਪੜੀ ਹੈ ਨਾ 5 ਕਿਲੋ ਦੀ ਹੈ ਔਰ ਭੇਜਾ 50 ਗ੍ਰਾਮ ਹੈ ਸੋਚਣ ਮਾਰੇ।
ਆ ਖੁਰਕ ਕਰੀ ਜਾਂਦਾ ਪੂਰੀ ਸਪੀਡ ਨਾਲ ਪਹਿਲਾਂ। ਹੂੰ।
ਸਾਰੇ ਬੰਦੇ ਦੇਖੋ ਬਾਈ, ਇਹ ਪੱਤੇ ਮੈਂ ਰੱਖੇ ਤਾਂ ਪੰਜ ਹੀ ਨੇ, ਪਰ ਆਪਾਂ ਗਿਣਤੀ ਲਾਵਾਂਗੇ ਤਾਂ ਇਹ ਪੱਤੇ 6 ਬਣ ਜਾਵਣਗੇ। ਗਿਣਤੀ ਲਾ ਲਓ, ਭਾਵੇਂ ਇੱਥੋਂ ਗਿਣ ਲਓ, ਭਾਵੇਂ ਇੱਥੋਂ ਗਿਣ ਲਓ। ਆਹ ਦੇਖੋ ਵੀਰੇ, 1, 2 ਤੇ 3, 4, 5 ਤੇ 6।
ਹਾਂ, ਵਿਚਾਲੜਾ ਫੇਰ ਗਿਣਿਆ ਗਿਆ।
ਆ ਵਿਚਾਰਾ ਦੂਜੀ ਦੋ ਵਾਰੀ
ਉਹ ਬਾਈ ਲਾਈਨ 'ਚ ਰੱਖੇ ਹੋਏ ਨੇ ਨਾ, ਆਪਾਂ ਲਾਈਨ ਤੋੜ ਕੇ ਤਾਂ ਗਿਣਤੀ ਨਹੀਂ ਲਾ ਸਕਦੇ।
ਉਹ ਲਾਈਨ 'ਚ ਰੱਖੇ ਹੋਏ ਨਾ ਅੱਡ ਅੱਡ।
ਹਾਂ।
ਲਾਈਨ ਵਿੱਚ ਹੈਗੇ ਵੀਰੇ।
ਹਾਂ,
ਹਾਂ, ਲਾਈਨ ਤੋੜ ਕੇ ਗਿਣਤੀ ਨਹੀਂ ਹੋ ਸਕਦੀ ਨਾ, ਧਿਆਨ ਕਰ ਲਓ ਵੀਰ ਜੀ।
ਨਹੀਂ ਹੋ ਸਕਦੀ।
ਇਹ ਪੱਤਾ ਲੈ ਕੇ ਨਾ ਉਹ ਗੰਜੇ ਕੋਲ ਚਲੇ ਜਾਓ, ਚਲੇ ਜਾਓ, ਤੁਹਾਡੇ ਹੱਥ 'ਚ ਹੀ ਨੋਟ ਬਣਨਾ ਕਿ ਦੂਏ ਦਾ ਭਰੋਸਾ ਨਹੀਂ, ਇੱਕ ਮਿੰਟਾਂ 'ਚ ਕਿਆ ਹੋ ਜਾਵੇ।
ਹੂੰ।
ਮੈਂ ਤੇਰੀ ਫੁੱਲ ਗਰੰਟੀ ਦੇ ਚਾਹੀ ਅਗਲੇ ਮੰਗਲਵਾਰ ਦੀ।
ਹਾਏ,
ਪਤਾ ਨਹੀਂ ਕਿੰਨੇ ਮੰਗਲਵਾਰ ਆਣਗੇ, ਪਰ ਸੁੱਖੇ ਨੂੰ ਕੁਝ ਨਹੀਂ ਹੋਏਗਾ।
ਲੈ।
ਆਪਣਾ ਘਰ ਕਿੱਥੇ ਆ ਸੁੱਖੇ?
ਕੁਰੰਗਾ ਵਾਲੀ।
ਕੁਨਗਾ ਵਾਲੀ। ਖੜੀ ਹੋ ਜਾ ਫਿਰ, ਖੜਾ ਹੋ ਜਾ, ਖੜਾ ਹੋ ਜਾ।
ਖੜੀ ਹੋ ਜਾਣੀ, ਹੋ ਜਾ, ਖੜਾ ਹੋ ਜਾ, ਖੜੀ ਤੂੰ ਖੜਾ ਹੋ ਜਾ ਗਿਆ ਕਕੜੀ ਹੋ ਜਾ ਗਿਆ।
ਤੂੰ ਕੁੜੀ ਹੈ ਕਿ ਮੁੰਡਾ ਹੈ? ਮੈਂ ਨਹੀਂ, ਤੂੰ ਕੁੜੀ ਹੈ ਮੁੰਡਾ?
ਖੜੀ ਹੋ ਜਾ।
ਭਾਈ ਗੁੱਸੇ ਨਾ ਹੋ ਜਾਈਂ ਸੁੱਖੇ।
ਹਾਂ ਹਾਂ।
ਪੱਤੇ ਨੂੰ ਥੈਲੀ ਤੇ ਰੱਖ ਲੈ, ਇਹਦੇ ਵਿੱਚ 3.5 ਫੂਕਾਂ ਲਗਾ, ਮੈਂ ਨੋਟ ਬਣਾਵਾਂਗਾ। 3.5 ਫੂਕਾਂ ਤੋਂ ਜ਼ਿਆਦਾ ਨਹੀਂ ਲਾਉਣੀਆਂ ਸੁੱਖੇ। ਕਿੰਨੀਆਂ ਲਾਈਆਂ ਨੇ?
3.5।
3.5। ਅੱਧੀ ਫੂਕ ਕਿਵੇਂ ਲਗਾਈ ਹੈ?
ਫੂ ਥੋੜੀ ਜਿਹੀ ਡਿੰਮੀ ਲਾ। ਡਿੰਮੇ ਲਾ ਤੇ।
ਤੈਨੂੰ ਲਾਣੀ ਨਹੀਂ ਆਈ ਅੱਧੀ ਫੂਕ। ਆ ਹੱਥ ਦੀ ਉਂਗਲੀ ਐ ਕਰ ਲੈ ਸੁੱਖੇ, ਮੂੰਹ ਤੇ ਰੱਖ ਲੈ, ਅੱਧੀ ਫੂਕ ਹੁਣ ਲਗਾ ਦੇ। ਇਹ ਹੋ ਗਈਆਂ 3.5 ਫੂਕਾਂ।
ਹਾਏ ਹਾਏ ਹਾਏ।
ਪੱਤੇ ਨੂੰ ਤਿੰਨ ਵਾਰ ਖੋਪੜੀ ਤੇ ਘੁਮਾ ਲਓ।
ਖੋਪੜੀ ਕਿਹੜੀ ਆ ਦੇਖ ਲਾ ਤੇਰੀ।
ਉਹ ਕਿੱਧਰ ਘੁਮਾਈ ਜਾਂਦਾ ਵੀਰੇ?
ਓਏ ਆਏ।
ਉਹ ਭਰਾਵਾ, ਮੈਂ ਉਹਦੀ ਖੋਪੜੀ ਦੀ ਗੱਲ ਕਰੀ ਜਾਂਦਾ।
ਇਹਦੀ
ਖੇਡ ਵਿਗਾੜੇਗਾ ਯਾਰ ਸੁੱਖੇ ਤੂੰ, ਸ਼ਰਾਰਤ ਨਾ ਕਰਿਆ ਕਰ।
ਇਹ ਚੌੜ ਪੈ ਜਾਂਦਾ ਕਿਤੇ ਕਿਤੇ।
ਬਹਿ ਜਾ ਥੱਲੇ। ਹੁਣ ਗਿਣਤੀ ਨਾਲ ਬਤਾ ਇਹਦੇ ਕਿੰਨੇ ਨੋਟ ਬਣਾ ਦਿਆਂ ਸੁੱਖੇ।
ਜਿੰਨਾ ਦੀ ਤੇਰਾ ਜੀ ਕਰਦਾ।
ਤੈਨੂੰ ਜਿੰਨਿਆਂ ਦੀ ਲੋੜ ਏ ਮੈਨੂੰ ਦੱਸ ਦੇ। ਅੱਜ ਖੁੱਲ ਗਈ ਤੇਰੀ ਲਾਟਰੀ।
ਮੈਨੂੰ ਤਾਂ ਬਣ ਜਾਣ, ਮੈਂ ਕਹਿੰਦਾ 1000 ਬਣ ਜੇ।
ਨਹੀਂ, ਜਿੰਨੇ ਬੋਲੇਗਾ ਉਹਨੇ ਬਣਾਉਣੇ ਨੇ।
1000
ਦੱਸ, 5000 ਬਣਾ ਦਿਆਂ?
ਬਣਾ ਦੇ।
5000 ਨਾਲ ਸਰ ਜੂਗਾ?
ਸਰ ਜੀ।
ਐ ਮਿਲ ਗਿਆ ਥੋਕ ਦਾ ਵਪਾਰੀ, ਕਹਿੰਦਾ ਜੀ 5000 ਬਣਾ ਦਿਓ। ਤਾਲੀ ਮਾਰੋ। ਲੋ ਜੀ, ਵੇਖੋ ਫਿਰ ਕਲਾਕਾਰੀ।
ਆਹਾ।
ਤੈਨੂੰ ਮੰਤਰ ਆਉਂਦਾ ਹੈ?
ਨਾ।
ਦੱਸ ਦਿੰਦਾ ਮੈਂ। ਕਹਦੇ ਅੰਤਰੂ, ਕਹਦੇ ਮੰਤਰੂ, ਕਹਦੇ ਨੋਟ ਬਣੰਤਰੂ,
ਅੰਤਰੂ। ਮੰਤਰੂ। ਰੋਡ ਬੰਤਰੂ।
ਕਹਦੇ ਮੇਰੀ ਸ਼ਾਦੀ ਬਣੰਤਰੂ,
ਮੇਰੀ ਸ਼ਾਦੀ ਬੰਤਰੂ।
ਕਹਦੇ ਰਾਤ ਦੇ 14 ਵਜੇ ਮਰੰਤਰੂ।
ਰਾਤ ਦੇ 14 ਵਜੇ ਸੱਚੋਂ ਵੱਜਦੇ ਆ 14।
ਉਹ ਤੂੰ ਨਹੀਂ ਮਰੇਗਾ, ਤੇਰੇ ਦੁਸ਼ਮਣ ਮਰਨਗੇ।
ਚੱਲ ਕੋਈ
ਤੇਰਾ ਦੁਸ਼ਮਣ ਹੈ ਇੱਥੇ ਕੋਈ?
ਨਾ ਜੀ।
ਇੱਥੇ ਕੋਈ ਨਹੀਂ, ਅੱਜ ਲੰਬਰ ਤੇਰੇ ਹੀ ਆਉਣ ਵਾਲਾ ਹੈ।
ਅੱਛਾ।
ਠੁੱਸ ਮੰਤਰ, ਠੁੱਸ ਮੰਤਰ। ਆਹ ਹੱਥ ਉੱਤੇ ਕਰ, ਕੱਪੜੇ ਨੂੰ ਇੱਥੇ ਦਬਾ ਲੈ। ਇਹਨੂੰ ਜਿੰਨੀ ਘੁੱਟੇਗਾ ਨਾ, ਔਣੀ ਮੋਟੀ ਹੋ ਜਾਣੀ ਆ।
ਕੀ?
ਗੱਡੀ ਨੋਟਾਂ ਦੀ।
ਹਾਂ, ਨਾ ਲਿਆ ਕਰ ਪੂਰਾ।
ਬਹਿ ਜਾ ਸੁੱਕੇ, ਮੈਂ ਜਾਦੂ ਲਾ ਦਿੰਦਾ ਹੁਣ। ਇਹ ਇਧਰੋਂ ਮਾੜਾ ਜਿਹਾ ਬਾਈ ਪੈਰ ਪਿੱਛੇ ਨੂੰ ਕਰੀ ਥੋੜਾ।
ਚਲੋ ਭਾਈ।
ਸੁੱਖੇ, ਸੱਚ ਬਤਾ, ਕੱਪੜੇ ਜੱਪਾ ਨੇ ਕੀ ਲਪੇਟਿਆ ਭਾਈ?
ਇਹ ਚੋਂ ਹੁੰਦਾ ਸਾਰਾ ਕੁਝ ਨਾ ਹੋਏ।
ਤਾਸ ਦਾ ਪੱਤਾ।
ਪੱਤਾ ਨੋਟ ਤਾਂ ਨਹੀਂ ਹੈਗਾ?
ਨਾ ਵੀ।
ਹੁਣ ਦੇਖ ਆ ਮੈਨੇ ਕੀ ਬਣਾਇਆ।
ਗੋਲ ਚੱਕਰ।
ਗੋਲ ਚੱਕਰ ਨਹੀਂ, ਜ਼ੀਰੋ ਬਣਾਈ ਹੈ।
ਜ਼ੀਰੋ ਬਣਾਈ।
ਤੂੰ ਵੀ ਆਪਣੇ ਮੂਹਰੇ ਜ਼ੀਰੋ ਬਣਾ ਜਿੱਥੇ ਨੋਟ ਰੱਖੇਗਾ। ਜ਼ੀਰੋ ਬਣਾ ਲੈ, ਜ਼ੀਰੋ।
ਸਾਰੀ ਬਣਾ ਲਾ।
ਹਾਂ, ਜਿੰਨੀ ਬਣਾਣੀ ਹੈ ਬਣਾ ਲੈ, ਤੇਰੀ ਲਾਟਰੀ ਖੁੱਲ ਗਈ ਅੱਜ। ਇਹ ਵੀ ਸਾਰਾ ਹਿੰਦੁਸਤਾਨ ਲੇਗਾ।
ਅੱਜ ਤੇਰਾ ਮਰੂਦਾਂ ਤੋਂ ਖਹਿੜਾ ਛਡਾ ਦਾਂਗੇ।
ਹਾਂ, ਬੋਲ, ਤੈਨੇ ਉੱਪਰ ਵਾਲੀ ਮਰਾਣੀ ਏ ਜਾਂ ਥੱਲੇ ਵਾਲੀ ਮਰਾਣੀ ਆ?
ਕੀ ਕੀ ਬੋਲ ਨਾ।
ਉਹ ਬਾਈ, ਮਿੱਟੀ ਦੀ ਗੱਲ ਕਰੀ ਜਾਨਾ।
ਹਾਂ, ਠੀਕ ਹੈ ਭਾਈ।
ਅੱਛਾ।
ਹਾਂ, ਬੋਲ ਕਿਹੜੀ ਮਰਵਾਣੀ ਏ?
ਗੋਲ ਕੀ ਮਿੱਟੀ?
ਉਹ ਮਿੱਟੀ ਭਰਾਵਾ।
ਮਿੱਟੀ ਮਰਾ ਥੱਲੇ ਵਾਲੀ।
ਉੱਪਰਲੀ ਮਰਵਾਊਗਾ ਮਿੱਟੀ।
ਆ ਪੈਸੇ ਆਉਣਗੇ।
ਉੱਪਰ ਵਾਲੀ ਨਾਲ ਸੱਪ ਬਣੇਗਾ, ਥੱਲੇ ਵਾਲੀ ਨਾਲ ਨੋਟ ਬਣੇਗਾ। ਹੁਣ ਮਰਜ਼ੀ ਤੇਰੀ ਹੈ।
ਥੱਲੜ ਦੀ ਮਰਾ ਕੇ ਠੀਕ ਆ।
ਥਰੜੀ ਮਰਵਾਊਗਾ ਇਹ ਮਿੱਟੀ।
ਹੈਂ, ਝਾੜੀਆਂ ਦੀ ਜਾਲ ਤਾਂ ਚੰਗਾ ਹੀ ਆ।
ਉਹ ਯਾਰ, ਮੇਰੀ ਗੱਲ ਸਮਝਿਆ ਨਹੀਂ ਤੂੰ। ਤੂੰ ਮਜ਼ਾਕ ਕਰੀ ਜਾਂਦਾ, ਮੈਂ ਮਜ਼ਾਕ ਨਹੀਂ ਕਰੀ ਜਾਂਦਾ, ਮੈਂ ਸੱਚੋਂ ਹੀ ਦੱਸੀ ਜਾਂਦਾ।
ਹਾਂ।
ਹੁਣ ਦੱਸ ਤੈਨੇ ਕਿਹੜੀ ਮਿੱਟੀ ਲਵਾਣੀ ਹੈ?
ਥੱਲੇ ਵਾਲੀ ਲਾ ਦੇ। ਪੈਸੇ ਆਉਣ।
ਬੰਦਾ ਬੜਾ ਲਾਲਚੀ ਫਸ ਗਿਆ। ਇਹਨੂੰ ਪਤਾ ਉੱਪਰ ਵਾਲੀ ਨਾਲ ਸੱਪ ਬਣੇਗਾ, ਥੱਲੇ ਵਾਲੀ ਨਾਲ ਨੋਟ ਬਣੇਗਾ।
ਹਾਂ।
ਪਰ ਗੱਲ ਸੁਣ ਲੈ ਸੁੱਖੇ, ਜਿਹੜੀ ਥੱਲੇ ਵਾਲੀ ਮਿੱਟੀ ਹੈ ਨਾ, ਹੁਣ ਮੈਂ ਮਾਰ ਦਿੰਦਾ ਕੱਪੜੇ ਵਿੱਚ, ਧਿਆਨ ਕਰ ਲੈ। ਆ ਉੱਪਰ ਵਾਲੀ ਸੁੱਟਤੀ, ਥੱਲੇ ਵਾਲੀ ਮਿੱਟੀ ਚੁੱਕ ਲਈ। ਹੁਣ ਮੈਂ ਕਹਾਂਗਾ ਠੁੱਸ, ਤੇ ਤੂੰ ਐ ਉਂਗਲੀ ਕਰਕੇ ਬੋਲੀ ਕੱਪੜੇ 'ਚ ਘੁਸ।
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 ਕੱਪੜੇ 'ਚ ਬੋਲਣਾ ਹੈ। ਉਧਰ ਮੇਰੇ ਕੰਨੀ ਕਿੱਧਰ ਦੇਖੀ ਜਾਂਦਾ?
ਕੁਸ ਕੁਸ।
ਠੁੱਸ।
ਘੁਸ।
ਹੁਣ ਬੋਲ ਘੁਸ।
ਕਹਿ ਬੋਲ ਬੋਲ।
ਕੁਸ।
ਘੁਸ।
ਘੁਸ।
ਅੱਧਾ ਘੁਸਾ ਦਈਏ ਜਾਂ ਪੂਰੇ ਹੀ ਘੁਸਾ ਦਈਏ?
ਪੂਰੇ ਹੀ ਚੱਲਣ ਦੇ।
ਪੂਰੇ ਹੀ ਚੱਲਣ ਦੇ।
ਉਹ ਭਾਈ, ਨੋਟਾਂ ਦੀ ਗੱਲ ਹੋ ਰਹੀ ਹੈ, ਤੁਸੀਂ ਲੜਾਈ ਨਾ ਕਰਾ ਦਿਓ ਮੇਰੇ ਸੁੱਖੇ ਦੀ।
ਨੋਟਾਂ ਦੀ ਗੱਲ ਹੋ ਰਹੀ ਆ। ਹਾਂ। ਓਏ ਹੋਏ ਓਏ, ਨਹੀਂ ਕਰਾਉਂਦੇ ਓਏ, ਛਡਾ ਦਾਂ, ਕੋਈ ਨਹੀਂ ਹੁੰਦਾ।
ਸੁੱਖੇ, ਗੁੱਸਾ ਨਾ ਕਰ ਜਾਈ।
ਨਾ ਨਾ ਬਾਬਾ, ਚੱਕਾ ਨਹੀਂ ਨਾ।
ਕੱਪੜੇ ਨੂੰ ਰਗੜ ਕੇ ਵੇਖ, ਨੋਟ ਬਣਿਆ ਕਿ ਨਹੀਂ ਬਣਿਆ, ਪਰ ਸ਼ਰਾਰਤ ਨਾ ਕਰੀ।
ਕੀ ਹੋ ਗਿਆ?
ਐ ਕਰਕੇ ਦੇਖ। ਦੱਸਿਆ ਕਰ ਸੁੱਖੇ, ਮਜ਼ਾਕ ਨਾ ਕਰਿਆ ਕਰ।
ਬਾਬਾ, ਤਾਸ ਦਾ ਪੱਤਾ ਹੀ ਦਿੰਦਾ ਯਾਰ। ਤਾਸ ਦਾ ਪੱਤਾ ਦਿੰਦਾ ਯਾਰ।
ਅਜੇ ਗੱਡੀ ਬਣੀ ਜਾਂਦੀ ਆ, ਪਰ ਗੱਡੀ ਛੋਟੀ ਆ।
ਹਾਲੇ ਗੱਟੀ ਛੋਟੀ ਹੈ।
ਛੋਟੀ ਹੈ ਨਾ, ਕਹਦੇ ਬਾਬਾ ਹੋਰ ਮੋਟੀ ਕਰ ਦੇ।
ਹੋਰ ਮੋਟੀ ਕਰਦੇ।
ਹੱਥ ਨਾਲ ਇਹਦੇ 'ਚ ਨਾਮ ਲਿਖਾਂਗਾ ਸੁੱਖੇ ਦਾ। ਆ ਡੈਰੀ ਦਾ ਰੰਗ ਬੋਲੋ, ਕੈਸਾ ਰੰਗ ਹੈ?
ਨੀਲਾ ਲਾ।
ਇਧਰੋਂ ਕੈਸਾ ਰੰਗ ਹੈ?
ਨੀਲਾ।
ਪੜਿਆ ਲਿਖਿਆ ਹੈ ਕਿ ਅਨਪੜ੍ਹ ਹੈ?
ਅਨਪੜ੍ਹ ਬਾਬਾ।
ਪੜ੍ਹਾਈ ਕਰੀ ਨਹੀਂ? ਤੈਨੂੰ ਹੁਣੀ ਡਿਗਰੀ ਪਾਸ ਕਰਾਨਾ। ਲੈ ਪੜ੍ਹ, ਕੀ ਲਿਖਿਆ ਹੋਇਆ ਡਾਇਰੀ 'ਚ।
ਡਾਇਰੀ ਸਾਫ ਕੋਰੀ।
ਸਾਰੇ ਬੰਦੇ ਬੋਲੋ ਵੀਰ ਜੀ, ਕਿਆ ਲਿਖਿਆ ਹੋਇਆ ਡਾਇਰੀ 'ਚ?
ਕੋਰੀ ਆ, ਕੁਛ ਨਹੀਂ।
ਅਰੇ ਬੋਲ ਕੇ ਬਤਾ ਦਿਓ ਭਾਈ।
ਕੋਰੀ ਆ ਕੋਰੀ। ਕੋਰੀ ਆ।
ਬਿਲਕੁਲ ਕੋਰੀ ਆ।
ਕੋਰੀ ਆ ਜਮਾ ਬਿਲਕੁਲ।
ਤੇਰੇ ਕੋਲ ਪੈਨ ਹੈਗਾ ਲਿਖਣ ਵਾਲਾ?
ਨਾ ਬਾਬਾ।
ਆ ਹੋਲਡਰ ਹੈ ਵੇਖ ਲਿਖਣ ਵਾਲਾ।
ਹਾਂ।
ਆ ਸ਼ਾਹੀ ਦਾ ਡੱਬਾ, ਬੱਚੇ ਨੂੰ ਪਿੱਛੇ ਕਰੀ।
ਪਿੱਛੇ ਹੋ।
ਫਟ ਅੰਤਰੂ ਮੰਤਰੂ ਸੁੱਖੇ ਦਾ ਨਾਮ ਲਿਖਣ ਤਰੂ, ਨੋਟਾਂ ਦੀ ਗਿਣਤੀ ਕਰਨ ਤਰੂ।
ਪਿੱਛੇ ਹੋਇਆ।
ਡਾਇਰੀ ਲਿਖਤੀ ਮੈਨੇ, ਚੈੱਕ ਕਰ ਲਓ। ਦੇਖ ਲਿਖਿਆ ਕਿ ਨਹੀਂ ਲਿਖਿਆ?
ਨਹੀਂ ਲਿਖਿਆ।
ਉਹ ਬਾਈ ਲਿਖਤੀ ਡਾਇਰੀ, ਮੋਹਰ ਨਹੀਂ ਲੱਗੀ ਸਰਕਾਰੀ। ਐ ਮੇਰੇ ਕੋਲ ਭੋਲੇ ਦੀ ਮੋਹਰ ਹੈ, ਸ਼ੰਕਰ ਜੀ ਦੀ।
ਹਾਂ।
ਜੈ ਬਾਬੇ ਦੀ।
ਪਾਰਵਤੀ ਦਾ ਕੀ
ਆਹ ਲਾਤੀ ਮੋਰ।
ਸਾਰੇ ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਕੱਲਾ ਕੱਲਾ ਕਾਗਜ਼ ਚੈੱਕ ਕਰ ਲਓ।
ਹਾਂ ਭਾਈ ਲਿਖਤੀ।
ਤਾਲੀਆਂ ਨਹੀਂ ਮਾਰਦੇ ਯਾਰ ਕਲਾਕਾਰੀ ਤੇ।
ਤਾਲੀਆਂ ਕਿਉਂ ਨਹੀਂ ਮਾਰਦੇ ਯਾਰ?
ਸਾਰੀ ਡਾਇਰੀ ਲਿਖੀ ਹੋਈ ਆ।
ਹਾਂ।
ਇਹ ਡਾਇਰੀ ਦੇਖੋ ਪਲਟਣ ਤੋਂ ਬਾਅਦ ਵੀ ਲਿਖੀ ਹੋਈ ਆ।
ਕੀ ਲਿਖਿਆ ਕੀ ਆ?
ਤੈਨੂੰ ਇਮਾਨਦਾਰੀ ਦੀ ਕਸਮ ਹੈ, ਮਜ਼ਾਕ ਨਾ ਕਰੀ। ਬੋਲ, ਇੱਕ ਪੰਨਾ ਲਿਖਿਆ ਹੈ, ਸਾਰੇ ਲਿਖੇ ਨੇ?
ਸਾਰੇ ਹੀ
ਸਾਰੇ ਨੇ।
ਸਾਰੇ ਹੀ ਹੈ।
ਪੜ੍ਹ ਕੇ ਬੋਲ ਕੀ ਕੀ ਲਿਖਿਆ ਹੋਇਆ ਹੈ।
ਇਉਂ ਕੋਰੀ।
ਉਹ ਕੀ ਲਿਖਿਆ ਹੈ?
ਕੋਰੀ ਦੁਬਾਰੇ।
ਕੋਰੀ ਆ ਬਾਬਾ ਯਾਰ।
ਤੇਰੀ ਨਜ਼ਰ ਬੰਦ ਹੋ ਰਹੀ ਹੈ। ਸਰਦਾਰ ਜੀ ਵੇਖੀ, ਲਿਖਿਆ ਨਹੀਂ ਹੈਗਾ?
ਲਿਖਿਆ ਭਾਈ ਲਿਖਿਆ ਹੈ।
ਤੂੰ ਲਿਖਾਈ ਦਾ ਰੰਗ ਬਤਾ, ਲੀਲਾ ਏ ਕਿ ਕਾਲਾ ਏ?
ਕਾਲਾ।
ਨਾ ਲੀਲਾ ਨਾ ਕਾਲਾ। ਦੇਖ ਪੂਰੀ ਡਾਇਰੀ 'ਚ ਫੁੱਲ ਹੈਗੇ ਨੇ।
ਉਹ ਤੇਰੀ ਨੂੰ।
ਤੇਰੀ।
ਤਾਲੀਆਂ ਨਹੀਂ ਮਾਰਦੇ ਯਾਰ
ਤਾਲੀਆਂ ਕਿਉਂ
ਵਾਹ ਜੀ
ਕਲਾਕਾਰੀ ਤੇ।
ਨਹੀਂ ਵਾ।
ਵਾਹ, ਕੀ ਬਾਤਾਂ ਨੇ।
ਉਹ ਬਾਬੂ ਜੀ, ਇਹ ਕੋਈ ਚਮਤਕਾਰ ਥੋੜ੍ਹਾ ਹੀ ਆ, ਇਹ ਤਾਂ ਮੈਂ ਸੈਂਪਲ ਜਿਹਾ ਦੱਸੀ ਜਾਂਦਾ। ਹਜੇ ਫੂਕ ਮਾਰਾਂਗਾ ਸਾਰੇ ਬੰਦਿਆਂ ਦਾ, ਵੇਖੋ ਆ ਡਾਇਰੀ 'ਚ ਮੈਂ ਫੋਟੋ ਬਣਾ ਦਿਆਂਗਾ, ਨਾਲੇ ਸੁੱਖੇ ਤੇਰਾ ਵੀ ਫੋਟੋ ਬਣਾ ਦੂੰਗਾ।
ਖੜਾ ਹੋ ਜਾ ਮੈਂ।
ਹਾਂ ਤੂੰ ਖੜਾ ਹੋ ਜਾ, ਬੋਲ ਤੇਰਾ ਫੌਜੀ ਬਣਾ ਦਿਆਂ ਜਾਂ ਤੇਰਾ ਥਾਣੇਦਾਰ ਬਣਾ ਦਿਆਂ?
ਹੌਲਦਾਰੀ ਲਾ ਦੇ।
ਹਵਲਦਾਰ? ਤਾਲੀ ਮਾਰੋ ਮੁੰਡੇ ਦਾ, ਹਵਲਦਾਰ ਬਣਾ ਦਿੰਦਾ।
ਹੌਲਦਾਰੀ ਠੀਕ ਹੈ।
ਫਿਰ ਕਹਦੇ ਇੱਕ ਫੁੱਲ ਮੈਨੂੰ ਦੇ ਦੇ।
ਇੱਕ ਫੁੱਲ ਮੈਨੂੰ ਦੇ ਦੇ।
ਆ ਜਾ ਫਿਰ, ਜਿਹੜਾ ਫੁੱਲ ਪਸੰਦ ਆਵੇ ਉਸ ਤੇ ਉਂਗਲੀ ਲਾਵੀਂ।
ਆ ਜਾ ਫਿਰ ਉਰੇ ਲੈ ਜਾਵਾਂ।
ਭੱਜ ਕੇ ਆਇਆ ਕਰ ਸੁੱਖੇ, ਟੈਨਸ਼ਨ ਨਾ ਲਿਆ ਕਰ। ਲਾ ਉਂਗਲੀ, ਇੱਕ ਫੁੱਲ ਤੇ ਲਾਵੀਂ, ਦੂਜੇ ਤੇ ਨਾ ਲਾਵੀਂ।
ਕਿਹੜੇ ਤੇ ਲਾਵਾਂ?
ਲਾ ਕਿਹੜੇ ਫੁੱਲ ਤੇ?
ਫੁੱਲ ਹੈ ਹੀ ਨਹੀਂ।
ਸਾਫ ਵੇਜ।
ਫੁੱਲ ਹੈ ਹੀ ਨਹੀਂ।
ਸਾਫ਼ ਹੋ ਗਿਆ ਦੁਬਾਰੇ।
ਆਹਾ।
ਦੇਖੀ ਭਾਈ, ਫੁੱਲ ਹੈ ਨਹੀਂ ਇਹਦੇ ਵਿੱਚ।
ਕੋਰੀ ਆ ਯਾਰ।
ਹੈਗੇ ਆ, ਹੈਗੇ ਆ।
ਕਹਿੰਦਾ ਫੁੱਲ ਹੀ ਨਹੀਂ। ਤੂੰ ਚੱਲ ਉੱਥੇ ਯਾਰ, ਤੇਰੀ ਨਜ਼ਰ ਹੀ ਬੰਦ ਹੋ ਰਹੀ ਹੈ।
ਹੁਣ ਦੁਬਾਰੇ ਵਿਖਾਏਗਾ।
ਉਹ ਇੱਕ ਮਿੰਟ ਚੱਲਤਾ ਸਹੀ ਗੁਰੂਆ। ਇਹ ਕੋਈ ਕਲਾਕਾਰੀ ਨਹੀਂ, ਕਲਾਕਾਰੀ ਤਾਂ ਮੈਂ ਹੁਣੇ ਦੇਖੋ ਬਾਈ ਦਾ ਮੈਂ ਫੌਜੀ ਲੱਗਿਆ ਬਣਾਉਣ। ਤੂੰ ਫੌਜੀ ਬਣੇਗਾ, ਬੋਲ ਵਰਦੀ ਪਾਵੇਂਗਾ ਜਾਂ ਬਗੈਰ ਵਰਦੀ ਆਵੇਂਗਾ?
ਸਿਵਲ ਜੀ ਠੀਕ।
ਨਹੀਂ ਯਾਰ, ਵਰਦੀ ਤੋਂ ਬਗੈਰ ਚੰਗਾ ਨਹੀਂ ਲੱਗਣਾ।
ਚੱਲ ਵਰਦੀ ਵਰਦੀ ਪਾਵਾਂਗੇ।
ਕਾਹਦੇ ਵਰਦੀ ਪਾਵਾਂਗੇ? ਪੱਗ ਬੰਨੇਗਾ ਕਿ ਟੋਪੀ ਲਾਵੇਂਗਾ?
ਪੱਗ ਬੰਨਾਂਗੇ ਸਰਦਾਰ।
ਪੱਗ, ਤਾਲੀ ਮਾਰੋ ਜੀ, ਪੱਗ ਬੰਨ ਦਿੰਨਾ। ਫਿਰ ਗੱਲ ਐਸੀ ਏ, ਜਬ ਤੂੰ ਬਣੇ ਫੌਜੀ ਫਿਰ ਤੈਨੂੰ ਪਾਰਟੀ ਦੇਣੀ ਪੈਗੀ ਸਾਰਿਆਂ ਨੂੰ। ਕਦੇ ਪਾਰਟੀ ਚੱਲੇਗੀ?
ਚੱਲੂਗੀ।
ਤਾਲੀ ਮਾਰੋ ਜੀ, ਪਾਰਟੀ ਚੱਲੇਗੀ।
ਤਾੜੀ ਚੱਲੂਗੀ ਚੱਲੂਗੀ।
ਫਿਰ ਪਾਰਟੀ 'ਚ ਬਤਾ, ਲੱਡੂ ਚਲਾਵੇਂਗਾ ਕਿ ਰਸਗੁੱਲੇ ਚਲਾਵੇਂਗਾ?
ਲੱਡੂਆਂ ਵਾਲਾ ਕਿਹੜਾ ਦਿੰਦਾ, ਬੋਤਲਾਂ ਵਾਲਾ ਹੀ ਆ ਸਾਰੇ।
ਹਾਂ।
ਬੰਦਾ ਵੀ ਮੈਨੂੰ ਕੋਈ ਨਸ਼ੇੜੀ ਜਿਹਾ ਫਸ ਗਿਆ ਅੱਜ। ਭਾਈ ਸੁੱਖੇ ਤੂੰ ਐਵੇਂ ਨਾ ਕਰਿਆ ਕਰ ਗੱਲ। ਅੱਛਾ ਸਮਾਨ ਬੋਲ ਫਿਰ, ਤੂੰ ਲੈਣ ਜਾਵੇਂਗਾ ਕਿ ਮੈਂ ਜਾਵਾਂਗਾ?
ਚੱਲ ਤੂੰ ਹੀ ਲੈ ਆਈ ਜਦੋਂ ਆਰਡਰ ਤੈਨੂੰ ਦੇਤਾ ਆਪਾਂ।
ਜੇ ਮੈਂ ਜਾਵਾਂਗਾ, ਤੂੰ ਜਾਏਗਾ, ਟਾਈਮ ਬਾਹਲਾ ਲੱਗੇਗਾ।
ਹਾਂ।
ਆ ਜਾਏਗਾ, ਵੇਖ, ਆ ਹੈਗਾ ਤੇਰੀ ਪਾਲਟੀ ਦਾ ਵਿਚੋਲਾ।
ਓ ਵਾਓ, ਆਏ ਆ ਕੀ ਕੱਢ ਲੈ ਹੂ।
ਭਾਈ, ਇਹਦਾ ਨਾਮ ਹੈ ਨੱਥੂ ਰਾਮ।
ਨੱਥੂ ਕਿੱਧਰ ਗਿਆ ਓਏ? ਓਏ ਆ ਖੜਾ, ਓਏ ਆ ਖੜਾ, ਆਏ ਵਾਓ, ਆ ਖੜਾ ਨੱਥੂ, ਇਹ ਆ ਖੜਾ ਨੱਥੂ।
ਐ ਵਿੱਚੋਂ ਫੜ, ਵਿੱਚੋਂ ਕਰਕੇ। ਉਹ ਗੁਰੂਆ, ਇੱਥੋਂ ਫੜ, ਮੁੱਠੀ ਬੰਦ ਕਰ ਲੈ।
ਕੁੱਟ ਲਾ ਇਹਨੂੰ।
ਔਰ ਸੱਚ ਬੋਲੀ, ਝੂਠ ਨਾ ਮਾਰੀ। ਜਿੰਨਾ ਲੰਬਾ ਮੈਂ ਤੈਨੂੰ ਫੜਾਇਆ ਨਾ, ਐਡਾ ਲੰਬਾ ਪਹਿਲੇ ਕਦੀ ਫੜਿਆ ਤੈਨੇ?
ਨਹੀਂ ਆਏ,
ਭਾਈ, ਦੱਸ ਦਿਆ ਕਰ ਸੁੱਖੇ ਯਾਰ। ਨਹੀਂ ਫੜਿਆ।
ਨਹੀਂ ਫੜਿਆ।
ਇਹਨੂੰ ਬੋਲ, ਨੱਥੂ ਰਾਮਾ, ਬਾਜ਼ਾਰ ਵਗ ਜਾ, ਮੇਰੀ ਪਾਰਟੀ ਮਾਰੇ ਮਠਿਆਈ ਚੱਕ ਲਿਆ।
ਨੱਥੂ ਰਾਮਾ, ਬਾਜ਼ਾਰ ਵਗ ਜਾ, ਮੇਰੀ ਪਾਰਟੀ ਮਾਰੇ ਸਮਾਨ ਚੱਕ ਲਿਆ।
ਇਹ 3 ਮਿੰਟ ਚ ਆਏਗਾ ਸਮਾਨ ਲੈ ਕੇ।
ਅੱਛਾ।
ਮੈਂ 3 ਮਿੰਟ ਤੋਂ ਪਹਿਲੇ ਇੱਕ ਸੱਪ ਛੱਡਾਂਗਾ, ਤੇਰੀ ਲੜਾਈ ਕਰਾਵਾਂਗਾ। ਤੂੰ ਡਰੀ ਨਾ।
ਨਹੀਂ ਡਰ।
ਫੂਕ ਮਾਰ ਇੱਕ, ਹਟ, ਥੱਲੇ ਰੱਖ ਇਹਨੂੰ। ਲੈ ਸੁੱਖੇ, ਹੁਣ ਮੈਂ ਸੱਪ ਛੱਡਾਂਗਾ, ਬਹਿ ਜਾ ਥੱਲੇ। ਆ ਬੰਸਰੀ ਫੜ ਲੈ ਹੱਥ 'ਚ। ਇਧਰੋਂ ਬਾਈ ਮਾਰਾ ਪੈਰ ਪਿੱਛੇ ਰੱਖਿਓ, ਸੱਪ ਥੋੜਾ ਖਤਰਨਾਕ ਹੈ। ਇਹ ਕੱਲ ਵੀ ਇੱਕ ਬੰਦੇ ਦੇ ਪਜਾਮੇ 'ਚ ਵੜ ਗਿਆ ਸੀ।
ਹਾਂ।
ਉਹ ਸਬਜ਼ੀ ਮੰਡੀ 'ਚੋਂ ਆਇਆ ਸੀ, ਦੋਵੇਂ ਟਮਾਟਰ ਖਾ ਗਿਆ।
ਆਏ ਆਏ ਆਏ,
ਤੂੰ ਮਾੜਾ ਜਿਹਾ ਚੌਕਸ ਰਹੀਂ, ਘਬਰਾਵੀਂ ਨਾ।
ਨਹੀਂ।
ਆ ਜਾ ਬਈ ਬਾਹਰ, ਆਪਣੇ ਬੱਚੇ ਬਾਹਰ।
ਤੇਰੇ ਟਮਾਟਰ ਖਾ ਜੂਆ ਇਹ।
ਡੀਓ ਡੀਓ ਨਹੀਂ ਲੈਣਾ?
ਆਹ ਕੀ ਬਾਤ ਆ।
ਨਹੀਂ।
ਉਹ ਲੈ ਲੈ, ਰਾਤ ਨੂੰ ਪੂੰਝਣ ਦੇ ਕੰਮ ਆ ਜਾਊਗਾ।
ਕੀ ਗੱਡੀ ਗੁੱਡੀ?
ਉਹ ਗੱਡੀ ਗੁੱਡੀ ਸਾਫ਼ ਕਰ ਲਈ।
ਹਾਂ,
ਚੱਲ ਮੈਂ ਰੱਖ ਲੈਣਾ।
ਹਾਂ।
ਹੁਣ ਕੇ ਤੂੰ ਸੁੱਖੇ ਮੇਰੇ ਕੋਲ ਆ ਜਾ, ਆਪਾਂ ਸੱਪ ਨੂੰ ਦੋਵੇਂ ਫੜਾਂਗੇ।
ਜਿਹਦਾ ਸਾਲਾ ਦੂਜੂ ਵੱਲ ਜਾਂਦਾ
ਆਪਾਂ
ਜਲਦੀ ਆਇਆ ਕਰ। ਇੱਥੇ ਬਹਿ ਜਾ, ਇੱਧਰ ਮੇਰੇ ਕੋਲ ਨੇੜੇ ਆ ਜਾ। ਇੱਥੇ
ਇੱਧਰ ਆਵਾਂ।
ਆ, ਪਰਾਂ ਵਗ ਜਾਂਦਾ।
ਉਹ ਯਾਰ, ਇੱਧਰ ਇੱਥੇ ਬਹਿ ਜਾ। ਸੱਪ ਦੇ ਬੱਚੇ, ਇੱਧਰ ਯਾਰ ਮੇਰੇ ਕੋਲ ਆਇਆ ਕਰ।
ਇੱਧਰ ਸਾਡੀ ਵੀਡੀਓ ਵੀ ਬਣੀ ਜਾਂਦੀ ਆ।
ਉਹ ਕੋਈ ਚੱਕਰ ਨਹੀਂ, ਫਿਰ ਉਰੇ ਨੂੰ ਹੋ ਜਾ ਮਾੜਾ।
ਉਹ ਲੈ ਬਾਬਾ।
ਆ ਬੰਸਰੀ ਮੈਨੂੰ ਦੇ ਦੇ। ਤੈਨੂੰ ਰੱਬ ਦੀ ਸਹੁੰ ਹੈ ਸੁੱਖੇ, ਝੂਠ ਨਾ ਮਾਰੀ। ਇਹ ਡੱਬੇ ਵਿੱਚ ਤੈਨੂੰ ਸੱਪ, ਕਬੂਤਰ, ਇੱਥੇ ਜੋ ਆਈਟਮ ਦਿਖੇ ਸਾਰਿਆਂ ਨੂੰ ਦੱਸੀ, ਪਰ ਸ਼ਰਾਰਤ ਨਾ ਕਰੀ। ਉਰੇ ਨੂੰ ਹੋ ਕੇ ਵੇਖ। ਇਹ ਡੱਬੇ ਵਿੱਚ ਸੁੱਖੇ, ਇਮਾਨਦਾਰੀ ਤੋਂ ਬੋਲ, ਇਹਦੇ ਵਿੱਚ ਕੀ ਆਈਟਮ ਹੈ?
ਕੁਛ ਵੀ ਨਹੀਂ।
ਸੱਪ ਹੈਗਾ?
ਨਾ ਬਾਬਾ।
ਕਬੂਤਰ?
ਨਾ ਬਾਬਾ।
ਕੋਈ ਲੱਡੂ, ਰਸਗੁੱਲੇ?
ਨਾ ਬਾਬਾ। ਨਾ ਬਾਬਾ।
ਡੱਬਾ ਚੱਕ ਕੇ ਵੇਖ, ਡੱਬਾ ਪੁੱਠਾ ਹੈ, ਹੋ ਸਕਦਾ ਥੱਲੇ ਕੁਝ ਹੋ ਸਕਦਾ ਹੈ। ਚੱਕ ਲੈ, ਥੋੜਾ ਚੱਕੀ, ਜ਼ਿਆਦਾ ਨਾ ਚੱਕੀ, ਥੋੜਾ ਥੋੜਾ ਸਮਾਨ ਕੱਢੀ, ਸਾਰੇ ਭਰਾਵਾਂ ਨੂੰ ਦੱਸੀ, ਉੱਥੇ ਰੱਖੀ ਮੈਦਾਨ 'ਚ।
ਕੁਛ ਵੀ ਨਹੀਂ।
ਕੁਝ ਵੀ ਨਹੀਂ, ਡੱਬਾ ਹੀ ਖਾਲੀ ਹੈ।
ਖਾਲੀ ਹੈ ਡੱਬੇ।
ਚਲੇ ਜਾ ਇੱਕ ਮਿੰਟ। ਦੇਖੋ ਜੀ, ਇਹ ਡੱਬਾ ਹੀ ਹੈ, ਕੋਈ ਹਾਲ ਕਮਰਾ ਨਹੀਂ।
ਆ ਤਾਸ ਵਾਲਾ ਪੱਤਾ ਹੈ।
ਇਹਨੂੰ ਥੱਲੇ ਨਹੀਂ ਰੱਖਣਾ, ਬਗਲ ਦਬਾ ਲੈ, ਨੋਟਾਂ ਦੀ ਪ੍ਰੇਸ ਟੁੱਟ ਜਾਣੀ ਆ। ਕਿਆ ਹੈਗਾ ਬਾਈ ਡੱਬੇ 'ਚ?
ਖਾਲੀ ਆ।
ਯਾਰ ਬੋਲਤਾ ਦਿਓ ਇੱਕ ਮਿੰਟ।
ਓਏ ਖਾਲੀ ਐ,
ਆ ਨੱਥੂ ਰਾਮ, ਚੱਕ ਇਹਦੇ ਵਿੱਚ ਬੰਦ ਕਰ।
ਚੱਲ ਨੱਥੂ ਭਾਈ।
ਇਹ ਚੱਲਿਆ ਹੁਣ ਬਾਜ਼ਾਰ ਤੇਰੀ ਪਾਲਟੀ ਦਾ ਸਮਾਨ ਲੈਣ।
ਹਾਂ।
ਕਾਦੇ ਭਰ ਜਾ, ਤੂੰ ਉੱਥੇ ਹੀ ਮਰ ਜਾ।
ਭਰ ਜਾ। ਲੈ ਬਾਬਾ।
ਇਹ ਗੰਜਾ ਤਾਂ ਫੇਤਾ ਸੀ।
ਕੋਈ ਚੱਕਰ ਨਹੀਂ। ਆ ਵੇਖ, ਆ ਤੂੰ ਟੇਬਲ ਲੈ ਲੈ, ਟੇਬਲ ਜਿੰਨਾ ਸਮਾਨ ਆਵੇ ਇਹਦੇ ਉੱਪਰ ਹੀ ਰੱਖੀ।
ਠੀਕ ਹੈ।
ਇਹਨੂੰ ਇੱਥੇ ਚੌੜਾ ਕਰਕੇ ਵਿਛਾ ਸੁੱਖੇ, ਸਿੱਧਾ ਕਰਕੇ ਵਿਛਾਈ, ਪੁੱਠਾ ਨਹੀਂ ਵਿਛਾਉਣਾ। ਲਓ ਜੀ, ਮੰਤਰ ਵੇਖ ਲਓ ਜੀ, ਇਹਦਾ ਨਾਮ ਹੈ ਤਜਰਬਾ।
ਤਜਰਬਾ।
ਉਹ ਯਾਰ, ਇਹਨੂੰ ਸਿੱਧਾ ਕਰ ਲੈ ਐਂ ਕਰਕੇ, ਇਹ ਹੋਈ ਨਾ ਗੱਲ। ਵੇਖ, ਐਡੀ ਜਨਤਾ ਦੇ ਵਿੱਚ ਆਪਣੀ ਚੈਕਿੰਗ ਕਰਾਣਾ, ਕੋਈ ਸਮਾਨ ਮੰਗਾਣਾ, ਇਹ ਭਾਈ ਕੋਈ ਆਸਾਨ ਗੱਲ ਨਹੀਂ ਹੁੰਦੀ। ਲਾ ਵੀ ਸੁੱਖੇ, ਹੁਣ ਤੂੰ ਮੰਤਰ ਵੇਖ ਲੈ, ਬਹਿ ਜਾ ਥੱਲੇ। ਇਹ ਕਹਦੇ ਚੁਰਲਮ ਚੁਰਲੀਆਂ ਚੁਰ ਚੁਰ।
ਚੁਰਲਮ ਚੁਰਲੀਆਂ ਚੁਰ ਚੁਰ ਚੁਰ।
ਚੁਰ ਚੁਰ।
ਆ ਚੱਲਿਆ ਹੁਣ ਬਾਜ਼ਾਰ ਕੰਨੀ ਨੂੰ।
ਹਾਂਜੀ।
ਹਾਂ, ਤੇਰੀ ਪਾਲਟੀ ਦਾ ਸਮਾਨ ਲੈਣ।
ਹੂੰ।
ਇਹ ਸਮਾਨ ਮੈਂ ਡੱਬੇ ਦੇ ਥੱਲੇ ਛੱਡਾਂ, ਆਵਾਜ਼ ਸੁਣੀ ਸਮਾਨ ਦੀ। ਇੱਕ ਤਾਲੀ ਮਾਰ ਦਿਓ ਜੀ, ਆਵਾਜ਼ ਸੁਣ ਲਓ।
ਮਾਰ ਦੋ, ਮਾਰ ਦੋ, ਮਾਰ।
ਜੈ ਬਾਬੇ ਦੀ।
ਓ ਵਾਹ ਜੀ ਵਾਹ, ਭਾਂਡੇ ਆ ਗਏ।
ਆਵਾਜ਼ ਨਹੀਂ ਆਈ?
ਆ ਗਈ, ਆ ਗਈ, ਆ ਗਈ।
ਆ ਜਾ, ਆ ਜਾ, ਜਲਦੀ ਆ ਸੁੱਖੇ, ਜਲਦੀ ਆ, ਭੱਜ ਕੇ ਵੀਰੇ, ਬਹਿ ਜਾ।
ਆ ਗਏ, ਆ ਗਿਆ ਸਮਾਨ ਆ ਗਿਆ। ਆ ਜਾ, ਆ ਜਾ, ਭਾਂਡੇ ਧੋ ਦੋ।
ਇੱਥੋਂ ਲੈ ਕੇ ਨਾ ਉਹ ਤੌਲੀਏ ਤੇ ਦੁਕਾਨ ਲਗਾ ਟੇਬਲ ਤੇ, ਭੱਜ ਭੱਜ ਕੇ ਲਾਇਆ ਕਰ।
ਆਏ ਹਾਏ ਹਾਏ।
ਮੈਂ ਵੀ ਤੇਰੇ ਮਾਰੇ ਮਠਾਈਆਂ ਮੰਗਾਨਾ। ਔਰ ਬਹਿ ਕੇ ਕਹਦੇ ਹੋਰ ਆਵਣ ਦੇ। ਓਏ ਬਹਿ ਕੇ ਬੋਲ, ਹੋਰ ਆਣ ਦੇ।
ਹੋਰ ਆਉਂਦੇ।
ਜੈ ਬਾਬੇ ਦੀ। ਆ ਜਾ, ਆ ਜਾ, ਛੇਤੀ ਆ ਜਾ।
ਆਏ ਹਾਏ ਹਾਏ।
ਆ ਮੁੰਡੇ ਦੇ ਹੱਥ ਕਰਦੇ ਆ, ਲੈ ਕੇ ਆਈ ਯਾਰ।
ਓਏ ਨਹੀਂ ਨਹੀਂ, ਤੈਂ ਤੂੰ ਆ ਬਾਦਸ਼ਾਹ।
ਓ ਯਾਰ ਆਇਆ ਕਰ ਬਾਈ, ਤੂੰ ਮਾੜਾ ਜਿਹਾ ਪਿੱਛਾ ਨੂੰ ਹੋ ਜਾ ਕਾਕਾ, ਗੱਲ ਸਮਝ ਨਹੀਂ ਰਿਹਾ, ਆਪ ਹੀ ਨੂੰ ਬੋਲੀ ਜਾਨਾ। ਇੱਧਰ ਆ ਜਾ।
ਹੂੰ।
ਪਲੇਟਾਂ ਦਾ ਕੀ ਮੰਗਾਉਣਾ ਯਾਰ, ਇਹ ਤਾਂ ਮੇਰੇ ਬੱਚੇ ਮੰਗਾਉਂਦੇ ਨੇ।
ਹੂੰ।
ਮੇਰੇ ਜਾਦੂ ਦੀ ਅਜਮਾਇਸ਼ ਕਰਨੀ ਹੈ ਨਾ।
ਹੂੰ।
ਬਹਿ ਜਾ। ਇੱਥੇ ਜਿੰਨੇ ਬੰਦੇ ਖੜੇ ਬੈਠੇ ਹਨ ਨਾ, ਜਿਹੜੇ ਸਮਾਨ ਤੇ ਕਿਸੇ ਦਾ ਰੂਹ ਕਰ ਜਾਏ, ਮੇਰੇ ਕੋਲੋਂ ਮੰਗੋ, ਇੱਕ ਮਿੰਟਾਂ 'ਚ ਇੱਥੇ ਆਵੇਗਾ। ਪਰ ਬਈ ਸਮਾਨ ਉਹ ਬੋਲਿਓ ਜੋ ਡੱਬੇ 'ਚ ਆ ਜਾਵੇ, ਐ ਨਾ ਬੋਲਿਓ ਕੱਲ ਦੀ ਗੱਲ ਹੈ।
ਡੱਬੇ 'ਚ ਆ ਜਾਵੇ।
ਇੱਕ ਬਾਈ ਬੋਲਿਆ ਦੋ ਝੋਟੇ ਮੰਗਾ ਦਿਓ।
ਝੋਟੇ ਨਹੀਂ ਆਉਂਦੇ।
ਦੇਖੋ ਜੀ, ਝੋਟੇ ਨਹੀਂ ਆ ਸਕਦੇ।
ਛੋਟੇ ਡੱਬੇ 'ਚ ਕਿਵੇਂ ਬਣਨਗੇ?
ਲੈਪਟਾਪ ਮੰਗਾ ਦੇ ਬਾਬਾ।
ਦੁਕਾਨ ਲਗਾ ਸੁੱਖੇ, ਮੰਗ ਲੈ, ਤੈਨੂੰ ਕੀ ਚਾਹੀਦਾ ਵੀਰੇ?
ਹੂੰ।
ਅੰਗਰੇਜ਼ੀ ਦਾ ਪਊਆ ਹੋਣ ਦੇ।
ਮੈਂ ਤੈਨੂੰ ਪਹਿਲਾਂ ਬੋਲਿਆ ਸ਼ਰਾਰਤ ਨਾ ਕਰੀ।
ਹਾਂ।
ਉਹ ਕਾਕਾ, ਮੈਂ ਦਾਰੂ ਮੰਗਾ ਦਿੰਦਾ, ਇੱਥੇ ਠੇਕਾ ਨਹੀਂ ਹੈਗਾ ਨੇੜੇ।
ਮੰਗਾ ਕੇ ਦੇ, ਫੇਰ ਹੀ ਪਾਰਟੀ ਚੰਗੀ, ਫੇਰ ਹੀ ਪਾਰਟੀ
ਨਹੀਂ, ਠੇਕਾ ਹੈ ਉਰੇ ਕਿਤੇ?
ਠੇਕੇ ਹੈਗਾ ਨੇੜੇ, ਨੇੜੇ ਹੀ ਹੈ
ਚੰਗੀ।
ਕਿੱਧਰ ਹੈ ਬਾਈ?
ਆ ਇੱਥੇ ਮਿਲ ਜਾ।
ਮਿਲ ਜਾਂਦੀ ਆ? ਹੱਥ ਖੋਲੋ, ਹੁਣੇ ਮੰਗਾ ਦਿੰਦਾ ਫਿਰ।
ਠੀਕ ਹੈ।
ਦੇਸੀ ਮੰਗਦਾ ਹੈ ਅੰਗਰੇਜ਼ੀ?
ਅੰਗਰੇਜ਼ੀ ਆਉਣ ਦੇ, ਪਊਆ ਹੀ ਮੰਗਾ ਦੀ ਬਹੁਤ।
ਇਹਦੇ ਮਾਰੇ 4 ਕੁਆਟਰ ਅੰਗਰੇਜ਼ੀ ਲੈ ਕੇ ਆ।
ਚਾਰ ਕੁਆਟਰ।
ਇਹ ਕਈ ਬੰਦੇ ਨਾ ਖਾਣ ਪੀਣ ਵਾਲੇ ਖੜੇ ਨੇ। ਏ ਹਾਂ, ਦਾਰੂ ਆ ਗਈ।
ਹਾਂ। ਆ ਗਈ ਕੁਚੜੂ।
ਕੁਚੜੂ ਕੁਚੜੂ।
ਹਾਏ ਹਾਏ ਹਾਏ।
ਪ੍ਰੋਗਰਾਮ ਵੇਖ ਕੇ ਰੋਟੀ ਨਾ ਖਿਲਾਈਓ ਯਾਰ, ਪਰ ਇੱਕ ਵਾਰੀ ਬੋਲਦੇ ਹੋ ਵੀ ਸ਼ਾਬਾਸ਼ ਏ ਤੇਰੀ ਕਲਾਕਾਰੀ ਨੂੰ।
ਆਏ ਹਾਏ ਹਾਏ। ਹੈਗੀ, ਹੈਗੀ ਹੈ, ਸ਼ਾਬਾਸ਼ ਹੈਗੀ ਹੈ।
ਏ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਸ਼ਾਬਾਸ਼ ਤਾਂ ਬੋਲ ਦਿਓ ਯਾਰ। ਆ ਜਾ ਜਲਦੀ ਆ ਮਲੇਰੀਆ। ਗਲਾਸੀ ਮੰਗਾਵਾਂ ਫਿਰ ਪੀਵੀਂ, ਪਹਿਲੇ ਗੜਬੜ ਨਾ ਕਰੀ।
ਨਾ, ਨਹੀਂ ਕਰਦਾ।
ਦੁਕਾਨ ਲਗਾ ਜਲਦੀ ਜਲਦੀ।
ਹਾਂ।
ਹੋਰ ਮੰਗ ਲੈ, ਹੋਰ ਕੀ ਲੈਣਾ ਵੀਰੇ?
ਠੰਡੇ ਤੋਂ ਬਿਨਾਂ ਤਾਂ ਕਿੱਥੇ ਚੱਲਦੀ ਹੈ?
ਓਏ ਹੋਰ ਕੀ?
ਠੰਡਾ ਨਾ ਮੰਗਾ ਲਗੇ। ਮੈਂ ਤਾਂ ਕੋਕ ਨਾਲ ਪੀਣਾ ਠੰਡਾ ਕੋਈ।
ਠੰਡਾ ਨਹੀਂ।
ਅੱਛਾ, ਠੰਡਾ ਲੈਣਾ ਹੈ? ਤਾਲੀ ਮਾਰੋ, ਠੰਡੇ ਮੰਗਾ ਲੈਂਦੇ, ਕਿਹੜੀ ਵੱਡੀ ਗੱਲ ਹੈ।
ਉਹ ਮਰਜ਼ੀ।
ਠੰਡੇ ਲਿਆ ਬਈ ਠੰਡੇ। ਏ ਆਵੇ ਠੰਡਾ ਵੀ ਆ ਗਿਆ।
ਆ ਰੇੜੀ ਤੋਂ ਆ ਗਿਆ, ਆ ਗਿਆ, ਆ ਗਿਆ।
ਆ ਕੋਚੜੂ, ਸਾਰਾ ਮੰਤਰ ਕੋਚੜੂ ਦਾ ਹੀ ਆ।
ਕੋਚੜੂ ਕਹਿ ਦੇ। ਕੋਚੜੂ ਦਾ ਹੈਗਾ।
ਉਹਦਾ ਹੀ ਆ।
ਤਜਰਬਾ ਵੇਖ ਲੈ। ਪਰ ਯਾਰ ਮੰਨਣ ਵਾਲੇ ਤਾਂ ਪੱਥਰ ਨੂੰ ਰੱਬ ਮੰਨਦੇ ਨੇ, ਨਾ ਮੰਨਣ ਵਾਲੇ ਤਾਂ ਆਪਣੇ ਪਿਓ ਨੂੰ ਨਹੀਂ ਮੰਨਦੇ।
ਸਹੀ ਗੱਲ ਹੈ।
ਜੈ ਬਾਬੇ ਦੀ, ਜੈ ਬਾਬੇ ਦੀ। ਸ਼ਾਬਾਸ਼ ਤਾਂ ਬੋਲੋ ਯਾਰ।
ਲਿਮਕਾ ਕੱਢ ਲੈ।
ਨਿਮਕਾ ਕੱਢ ਲੈਣ ਦਾ।
ਆ ਜਾ, ਆ ਜਾ, ਜਲਦੀ ਆ ਜਾ ਵੀ ਵੀਰੇ। ਹੁਣ ਤੇਰਾ ਪੈਕ ਲਵਾਵਾਂਗਾ, 5 ਮਿੰਟ ਇੱਥੇ ਤੇਰਾ ਪੰਜਾਬੀ ਭੰਗੜਾ ਪਵੇਗਾ। ਨੱਚੀ ਨਾ ਸੁੱਖੇ, ਮੇਰਾ ਖੇਡ ਹੈ।
ਹਾਂ, ਨੱਚਾਂਗੇ।
ਕਹਦੇ ਨੱਚਾਂਗੇ? ਤਾਲੀ ਮਾਰੋ ਜੀ, ਕਹਿੰਦਾ ਨੱਚਾਂਗੇ। ਲਗਾ ਦੁਕਾਨ ਜਲਦੀ। ਔਰ ਸੁੱਖੇ ਹੋਰ ਬਤਾ ਦੇ, ਹੋਰ ਕੀ ਲੈਣਾ ਹੈ ਫਿਰ?
ਆ ਪਹੁੰਚ ਗਏ।
ਬੋਲ ਦਿਆ ਕਰ ਇੱਕ ਨਹੀਂ ਕਿ ਜਲਦੀ ਨਾਲ ਟਾਈਮ ਨਾਲ ਆਇਆ ਕਰ।
ਆ ਲਾ ਕੇ ਤਾਂ ਭੰਗੜੇ ਹੀ ਪੈਣਗੇ। ਡੀਜੇ ਮੰਗਾ ਦੇ।
ਕਿਆ ਬੋਲ ਗਿਆ?
ਡੀਜੇ, ਡੀਜੇ।
ਉਹ ਡੀਜੇ ਮਤਲਬ ਜਿਹਦੇ ਗਾਣੇ ਵੱਜਦੇ ਨੇ।
ਬਾਣੇ ਵੱਜਦੇ ਨੇ।
ਹਾਂ
ਉਹ ਮੇਰੇ ਡੱਬੇ 'ਚ ਬੋਲੋ ਆ ਸਕਦਾ ਡੀਜਾ?
ਨਿੱਕਾ ਜਿਹਾ ਮੰਗਵਾ ਦੇ।
ਨਹੀਂ ਤੈਂ ਉਹਦਾ ਕਰਨਾ ਕੀ ਏ? ਬੂਫਰ ਮਤਲਬ ਜਿਹਦੇ 'ਚ ਗਾਣੇ ਵੱਜਦੇ ਨੇ।
ਹਾਂ ਹਾਂ, ਇੰਨੇ ਕੁ ਜਣੇ ਨੱਚ ਲੈਣ ਜਿਹਦੇ ਨਾਲ।
450 ਵਾਲਾ।
ਓਏ ਤੈਨੇ ਗਾਣਾ ਸੁਣਨਾ ਹੈ?
ਹਾਂ,
ਤਾਲੀ ਮਾਰੋ, ਤਾਲੀ ਮਾਰੋ, ਹੁਣੇ ਮੰਗਾ ਦਿੰਦਾ ਫਿਰ। ਇਹ ਰਿਮੋਟ ਵਾਲਾ ਮੰਗਾ ਦਿਆਂ ਕਿ ਬਿਨਾਂ ਰਿਮੋਟ ਵਾਲਾ?
ਜਿਹੜਾ ਮਰਜ਼ੀ ਮੰਗਾ ਦੇ ਬਸ।
ਤਾਲੀ ਮਾਰ ਦਿਓ ਜੀ, ਤਾਲੀ ਮਾਰ ਦਿਓ। ਲੋ ਵੇਖੋ ਫਿਰ ਗਾਣੇ ਦੀ ਸੁਣੋ ਆਵਾਜ਼। ਇਹ ਸੁੱਖੇ ਫਿਰ ਗਾਣਾ ਬੋਲ, ਹਿੰਦੀ, ਪੰਜਾਬੀ, ਫਿਲਮੀ। ਪੰਜਾਬੀ, ਤਾਲੀ ਮਾਰੋ ਜੀ, ਪੰਜਾਬੀ ਚੱਲੇਗਾ। ਇਹ ਡੱਬਾ ਹੀ ਹੈ ਵੀਰੇ, ਹਾਲ ਕਮਰਾ ਨਹੀਂ। ਲਓ ਜੀ ਵੇਖੋ ਇਹਦਾ ਚਮਤਕਾਰ ਵੇਖੋ। ਐਡਾ ਵੱਡਾ ਸਪੀਕਰ 5000 ਰੁਪਈਆ ਦਾ, ਨਾਲ ਇੱਕ ਬੈਟਰੀ, ਉੱਪਰੋਂ ਆਵੇ, ਇੱਥੇ ਆ ਕੇ ਡਿੱਗੇ, 5 ਮਿੰਟ ਗਾਣਾ ਲੱਗੇ। ਇਹ ਸਾਰੇ ਵੀਰ ਬੋਲੋ ਕਲਾਕਾਰੀ ਪੱਕਾ?
ਹਾਂ, ਪੱਕਾ।
ਲਓ ਜੀ ਸੁਣੋ ਗਾਣਾ। ਆ ਜਾ, ਲੈ ਜਾ ਮੇਰੇ ਕੋਲ, ਜਲਦੀ ਆ ਫਿਰ।
ਲੈ ਜਾ ਭਾਈ, ਲੈ।
ਇੱਕ ਤਾਲੀ ਮਾਰ ਦਿਓ ਬਾਦਸ਼ਾਹ ਜੀ, ਮੈਂ ਆਵਾਜ਼ ਸੁਣਾ ਦਿੰਦਾ। ਉਰੇ ਨੂੰ ਹੋ ਜਾ
ਆ ਕੀ ਕਹਿੰਦਾ ਹੁੰਦਾ ਓਏ?
ਜਲਦੀ ਨਾਲ। ਸੁੱਖੇ ਮੈਨੂੰ ਬਤਾ, ਗਾਣਾ ਹਿੰਦੀ ਦੱਸਿਆ, ਪੰਜਾਬੀ? ਲਓ ਜੀ ਸੁਣ, ਗੁਰਦਾਸ ਮਾਨ ਕਹਿੰਦਾ ਲਾ ਦੇ।
ਪੰਜਾਬੀ ਗੁਰਦਾਸ ਮਾਨ ਲਾ ਦੇ ਯਾਰ। ਹਾਂ,
ਗੁਰਦਾਸ ਮਾਨ ਜੋ ਪੰਜਾਬ ਦੀ ਸ਼ਾਨ।
ਸ਼ਾਨ ਆ, ਸ਼ਾਨ ਆ ਭਾਈ।
ਲਓ ਮੇਰੇ ਬਾਦਸ਼ਾਹ ਵੇਖੋ, ਗੁਰਦਾਸ ਮਾਨ ਕੋਈ ਛੋਟੀ ਹਸਤੀ ਨਹੀਂ ਯਾਰ, ਆਪਣੇ ਪੰਜਾਬ ਦੀ ਮੰਨੀ ਹੋਈ ਚੀਜ਼ ਆ। ਇਹ ਡੱਬੇ 'ਚ ਸਰਦਾਰ ਜੀ ਵੇਖੋ, ਆਪਨੇ ਪਹਿਲੇ ਤਲਾਸ਼ੀ ਕਰੀ, ਕਿਆ ਵੇਖਿਆ ਸੀ?
ਖਾਲੀ।
ਡੱਬਾ ਖਾਲੀ। ਇਹ ਹੁਣੇ ਵੀ ਖਾਲੀ ਹੈ। ਔਰ ਇੰਨਾ ਵੱਡਾ ਸਪੀਕਰ ਮੈਂ ਆਪਣੀ ਅਗਲ ਬਗਲ 'ਚ ਲੁਕੋਵਾਂਗਾ ਨਾ, ਬੋਲੋ ਲੁਕ ਜਾਏਗਾ ਵੀਰੇ?
ਨਹੀਂ ਲੋ।
ਯਾਰ ਬੋਲਤਾ ਦਿਓ ਇੱਕ ਨਹੀਂ ਜੀ।
ਨਹੀਂ ਲੁਕਦਾ।
ਇੱਕ ਮਿੰਟ ਬਾਈ, ਆਈ ਮੇਰੇ ਕੋਲ, ਵੇਖੀ ਮੇਰੇ ਕੋਲ ਕੀ ਹੈਗਾ। ਆ ਜਾ ਇੱਕ ਮਿੰਟ,
ਆ ਜਾ ਦਾਰਿਆ ਬਾਈ।
ਉੱਥੇ ਹੀ ਚਲੇ ਜਾਈ ਯਾਰ, ਮੈਂ ਬਿਠਾਉਂਦਾ ਨਹੀਂ ਤੈਨੂੰ। ਇੱਕ ਮਿੰਟ ਆ ਜਾ, ਇੱਧਰ ਆ ਜਾ।
ਮੇਰੇ ਕੋਲ ਸੱਪ ਵਾਲਾ ਕੋਈ ਕੰਮ ਨਹੀਂ, ਪਰ ਇਹ ਡੱਬੇ ਦੇ ਵਿੱਚ ਵੇਖ, ਇਹਦੇ 'ਚ ਕਿੰਨਾ ਵੱਡਾ ਸਪੀਕਰ ਹੈ। ਮਾੜਾ ਅੱਗੇ ਨੂੰ ਹੋ ਕੇ ਵੇਖ ਲੈ, ਕੋਈ ਬੈਟਰੀ ਵਗੈਰਾ ਹੈ ਨਹੀਂ।
ਨਹੀਂ ਹੈ ਨਹੀਂ ਕੁਛ ਵੀ।
ਇਹ ਡੱਬੇ ਨੂੰ ਚੱਕ ਕੇ ਵੇਖੋ, ਇਹਦੇ ਥੱਲੇ ਕੀ ਆਈਟਮ ਹੈ। ਵੀਰੇ ਇਹਨੂੰ ਛੇੜ ਨਾ, ਦੇਖ
ਚੱਲ ਚੱਕਦਾ ਰਿਹਾ।
ਮੈਂ ਹੀ ਚੱਕਣਾ।
ਇਹਦੇ 'ਚ ਕਿੰਨਾ ਵੱਡਾ ਸਪੀਕਰ ਹੈ। ਸਾਰੇ ਬੰਦਿਆਂ ਨੂੰ ਦੱਸੀ, ਸ਼ਰਾਰਤ ਨਾ ਕਰੀਂ ਵੀਰੇ।
ਨੱਥੂ ਰਾਮ ਇਹਦੇ ਚ।
ਕੁਛ ਨਹੀਂ ਹੈਗਾ।
ਉਹ ਹੈ ਨੱਥੂ ਰਾਮ ਹੈ।
ਇਹ ਦੇਖੋ ਬਾਈ, ਐਡਾ ਵੱਡਾ ਸਪੀਕਰ ਆਵੇਗਾ, ਇਹ ਕੋਈ ਆਸਾਨ ਗੱਲ ਨਹੀਂ ਯਾਰ। ਇੱਥੇ ਵੀਡੀਓ ਵੀ ਬਣੀ ਜਾਂਦੀ ਆ, ਧਿਆਨ ਕਰ ਲਓ ਜੀ। ਪਰ ਜਿਹਦੀ ਮੁੱਠੀ ਬੰਦੇ ਖੁੱਲਾ ਰੱਖਿਓ। ਤੈਨੇ ਕਿਹੜਾ ਕਲਾਕਾਰ ਬੋਲਿਆ?
ਗੁਰਦਾਸ ਮਾਨ ਹੀ ਆਉਣ।
ਲੋ ਜੀ ਸੁਣੋ ਫਿਰ, ਇਹ ਬੰਦਾ ਤੁਹਾਡਾ ਹੀ ਹੋਣਾ ਹੈ ਜੀ, ਮੇਰੇ ਨਾਲ ਦਾ ਨਹੀਂ। ਮੇਰੀ ਗੱਲ ਸਮਝ ਲਓ।
ਹਾਂ,
ਇਹ ਲਓ, ਇਹ ਡੱਬੇ 'ਚ ਆਵਾਜ਼ ਵੇਖੋ ਕਿਵੇਂ ਆਉਂਦੀ ਆ। ਪਰ ਬੈਠੇ ਬੰਦੇ ਨਾ 1 ਮਿੰਟ ਖੜੇ ਹੋ ਜਾਓ।
ਖੜੇ ਹੋ ਜਾਓ ਬਈ ਇੱਕ ਮਿੰਟ।
ਇਹ ਥੋੜੀ ਹਵਾਬੰਦੀ ਦਾ ਕੰਮ ਹੈ ਜੀ, ਹੋਰ ਕੋਈ ਚੱਕਰ ਨਹੀਂ। ਲਓ ਆਵਾਜ਼ ਸੁਣੋ ਬਾਈ ਜੀ, ਐਡੀ ਦੂਰ ਆਵਾਜ਼ ਨਹੀਂ ਜਾਣੀ। ਇਹ ਕਿਰਪਾ ਕਰਕੇ ਥੋੜੇ ਅੱਗੇ ਨੂੰ ਆ ਜਾਓ, ਬੜੀ ਮਿਹਰਬਾਨੀ ਹੋ ਜਾਏਗੀ ਮੇਰੇ ਵੀਰ। ਹੋਰ ਮਾੜੇ ਨੇੜੇ ਨੂੰ ਹੋ ਜਾਓ, ਬਾਈ ਦੇ ਸੁੱਖੇ ਦੇ ਕੋਲ ਨੂੰ ਹੋ ਜਾਓ। ਗੱਲ ਸਮਝੇ ਨਹੀਂ ਯਾਰ, ਹੋ ਜਾਓ ਮਾੜੇ ਅੱਗੇ ਨੂੰ।
ਮੇਰੇ ਨਾਲ ਹੀ ਆ।
ਇਹ ਮਜਮਾ ਲਾਉਣ ਦਾ ਵੀ ਤਰੀਕਾ ਹੀ ਹੁੰਦਾ। ਮੇਰੀ ਗੱਲ ਸਮਝ ਲਓ ਬਾਦਸ਼ਾਹ ਜੀ।
ਹਾਂ ਹਾਂ।
ਇਹ ਡੱਬਾ ਹੀ ਆ ਵੇਖੋ, ਹਾਲ ਕਮਰਾ ਨਹੀਂ। ਮੇਰੇ ਗੁਰੂ ਨੇ ਇੱਕ ਸ਼ਾਇਰ ਲਿਖਾ ਹੈ कि मेहंदी रंग लाती है पत्थर पे पिस जाने के बाद, और चुगली करने वाले को अकल आती है दो चार ठोकरें।
ਖਾਣਾ।
ਖਾਣੇ ਕੇ ਬਾਅਦ।
ਇਹ ਡੱਬਾ ਹੀ ਹੈ ਬਾਈ, ਹਾਲ ਕਮਰਾ ਨਹੀਂ। ਜਿਹਦੀ ਮੁੱਠੀ ਬੰਦ ਹੈ ਖੁੱਲਾ ਕਰੋ, ਤਾਲੀ ਮਾਰੋ, ਗਾਣੇ ਦੀ ਆਵਾਜ਼ ਸੁਣ ਲਓ। ਲਾ ਵੀ ਸੁੱਖੇ ਵੀਰ, ਆ ਬੋਲਦਾ ਵੇਖ ਤੇਰਾ ਗੁਰਦਾਸ ਮਾਨ, ਪਰ ਤਾਲੀ ਲਾਉਂਦੇ ਹੋਏ ਵੀ ਆਲਕਸ ਕਰੀ ਜਾਂਦੇ ਹੋ। ਉਹ ਬਾਈ ਮਾੜੀ ਤਾਲੀ ਤਾਂ ਮਾਰ ਲਿਆ ਕਰੋ। ਇਹ ਆ ਵੇਖ, ਆ ਬੋਲਦਾ ਤੇਰਾ ਸਪੀਕਰ, ਆ ਕਿੰਨੀ ਚੰਗੀ ਆਵਾਜ਼ ਆਉਂਦੀ ਏ, ਸੁਣੀ। ਬੈਠ ਕੇ ਮੰਗਾ ਦਿਆਂ ਜਾਂ ਮੈਂ ਖੜਾ ਹੋ ਜਾਵਾਂ?
ਖੜਾ ਹੋ ਜਾ, ਬੈਠ ਕੇ ਮੰਗਾ ਦੇ, ਜਿਵੇਂ ਮਰਜ਼ੀ ਮੰਗਾ ਦੇ।
ਇਹਦਾ ਮਤਲਬ ਇਹ ਹੈ ਤੈਨੂੰ ਹਲੇ ਸ਼ੱਕ ਹੈ, ਵਹਿਮ ਹੈ। ਵਹਿਮ ਐਡਾ ਵੱਡਾ ਸਾਗਰ ਹੈ ਜਿਹਦਾ ਕੋਈ ਕਿਨਾਰਾ ਨਹੀਂ। ਲੁਕਮਾਨ ਹਕੀਮ ਹੈ ਨਾ, ਵਹਿਮ ਦਾ ਇਲਾਜ ਉਹਨੂੰ ਨਹੀਂ ਲੱਭਿਆ ਭਾਈ।
ਹੂੰ।
ਦੇਖ ਇਹ ਚਾਦਰ ਮੈਨੇ ਚੱਕਤੀ, ਡੱਬੇ ਤੋਂ ਅਲੱਗ ਕਰਤੀ। ਬੋਲੋ ਜੀ, ਹੈ ਅਲੱਗ?
ਹਾਂਜੀ।
ਅਲੱਗ ਹੈ, ਅਲੱਗ ਹੈ।
ਅਰੇ ਬੋਲੋ ਵੀਰ, ਹੈ ਅਲੱਗ।
ਹਾਂ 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 ਹਾਂ।
ਹੁਣ ਮੇਰੇ ਕੋਲ ਬੋਲੋ ਕੀ ਹੈਗਾ?
ਖਾਲੀ।
ਕੁਛ ਨਹੀਂ
ਹੁਣ ਡੱਬੇ ਦੇ ਥੱਲੇ ਵੇਖੀ ਸੁੱਕੇ, ਨੱਥੂ ਰਾਮ ਹੈਗਾ ਜਾਂ ਤੇਰਾ ਸਪੀਕਰ ਲੈਣ ਚੱਲ ਗਿਆ? ਥੋੜੀ ਨੀਵੀਂ ਪਾ ਕੇ ਦੇਖ, ਦੇਖ ਨੱਥੂ ਰਾਮ ਹੈਗਾ ਜਾਂ ਚੱਲ ਗਿਆ?
ਉਰੇ ਰਹਿ ਸਿਰਾ। ਹੈਗਾ।
ਹੈਗਾ।
ਹੈਗਾ, ਬੈਠਾ ਹੈ।
ਅਭੀ ਇੰਨਾ ਵੱਡਾ ਸਪੀਕਰ ਆਇਆ ਨਹੀਂ ਆਇਆ?
ਨਹੀਂ।
ਹੱਥ ਖੋਲੋ, ਕਿਦਾ ਬੰਦ ਹੈ। ਲੋ ਜੀ ਆਵਾਜ਼ ਸੁਣੋ।
ਹਾਂਜੀ।
ਜਾਓ ਬਾਬਾ ਜੀ, ਇੱਕ ਸਪੀਕਰ ਨਾਲ ਬੈਟਰੀ ਲੈ ਕੇ ਆਓ।
ਬੈਟਰੀ।
ਬਾਈ ਇਹ ਜਿਤਨਾ ਸਮਾਨ ਆਉਂਦਾ ਜਾਦੂ ਨਾਲ ਨਹੀਂ ਆਉਂਦਾ, ਮੰਤਰ ਨਾਲ ਨਹੀਂ ਆਉਂਦਾ। ਮੇਰੇ ਕੋਲ ਕੋਈ ਜਾਦੂ ਨਹੀਂ, ਕੋਈ ਮੰਤਰ ਨਹੀਂ। मैंने जादू के चक्कर में 11 साल बर्बाद करे, पर मैंने जादू नहीं मिला। जब जादू है ही नहीं तो फिर मिलता कहां से? फिर आप बोलोगे ये क्या है?
ਹੂੰ।
कुछ पाने के लिए कुछ खोना पड़ता है। गुरु के बगैर कभी ज्ञान नहीं मिलता है। ये बात मेरी समझ लेना।
ਹੂੰ।
ਸੁੱਖੇ ਬਾਬੂ ਮਾੜਾ ਜਿਹਾ ਥੋੜਾ ਅੱਗੇ ਨੂੰ ਆ ਜਾ ਵੀਰੇ, ਕਹਾਂ ਨੂੰ ਹੋ ਜਾ। ਲਓ ਜੀ, ਜਿਹਦੀ ਮੁੱਠੀ ਬੰਦ ਹੈ ਖੁੱਲਾ ਕਰਿਓ। ਲਓ ਮੈਂ ਮੰਤਰ ਲਾ ਦਿੰਦਾ ਫਿਰ।
ਹਲਦੀ ਬਾਂਦੂ ਬਲਦੀ ਬਾਂਦੂ ਬਾਂਦੂ ਤੇਲ ਚੜਾਈ, ਸਵਾ ਮੀਲ ਪੇ ਅਗਨੀ ਬਾਂਦੂ, ਕਸਮ ਗੁਰੂ ਕੀ ਆਈ।
ਉਹਨੇ ਪੁੱਛ ਮੀਚ ਲਗਾ। ਇਹਨੇ ਮੀਚ ਲਗਾ ਸੀ।
ਬਸ ਖਵਾਜਾ ਬਾਬੇ ਮੈंने ਵਾਦਾ ਕਰਿਆ ਗਾਣਾ ਸੁਣਾਉਣ ਦਾ। ਹਾਂ, ਇੱਕ ਸਪੀਕਰ ਭੇਜ ਦਿਓ। ਬਾਬੂ ਜੀ ਆਪਨੇ ਚੈਕਨ ਕਰੀ, ਕਿਆ ਵੇਖਿਆ ਡੱਬੇ 'ਚ?
ਖਾਲੀ ਸੀ।
ਦੇਖ ਆ ਮੇਰੀ ਮੁੱਠੀ 'ਚ ਸਪੀਕਰ ਆ ਗਿਆ।
ਆ ਗਿਆ।
ਆ ਗਿਆ।
ਡੱਬੇ ਦੇ ਵਿੱਚ ਛੱਡ ਦਿਆਂ।
ਛੱਡ ਦੇ।
ਜੈ ਬਾਬੇ ਦੀ, ਸਾਰੇ ਬੋਲਦੇ ਹੋ ਜੈ ਬਾਬੇ ਦੀ।
ਜੈ ਬਾਬੇ ਦੀ।
ਉਹ ਕਿਹੜਾ ਮੇਰੇ ਪਿਓ ਦਾ ਨਾਂ ਹੈ ਜੈ ਬਾਬੇ ਦੀ? ਜੈ ਬਾਬੇ ਦੀ ਬੋਲੇ ਨਾਲ ਬੰਦੇ ਦੀ ਆਤਮਾ ਸ਼ੁੱਧ ਹੁੰਦੀ ਹੈ। ਆ ਕੇ ਵੇਖ, ਡੱਬਾ ਚੱਕ ਕੇ ਵੇਖ।
ਤੂੰ ਹੀ ਵੇਖ ਲੈ।
ਆਜਾ ਆਜਾ ਸੁੱਖੇ, ਕੋਈ ਨਹੀਂ। ਹਾਂ, ਤੂੰ ਕੱਲੇ ਹੀ ਦੇਖੀ, ਲੋਕਾਂ ਨੂੰ ਮੈਂ ਦਿਖਾਵਾਂਗਾ। ਵੇਖ ਸਪੀਕਰ ਆਇਆ ਕਿ ਮੈਂ ਬਕਵਾਸ ਕਰੀ ਜਾਨਾ। ਉਹ ਚੱਕ ਕੇ ਡੱਬੇ ਨੂੰ ਬਿਲਕੁਲ ਬੇਚਿੰਤ ਹੋ ਕੇ ਦੇਖ, ਤੂੰ ਟੈਨਸ਼ਨ ਨਾ ਲੈ।
ਤੇਰਾ ਭਲਾ, ਇਹ ਤਾਂ ਆ ਗਿਆ ਯਾਰ।
ਆ ਗਿਆ, ਚੱਲ ਤਾਲੀ ਮਾਰੋ ਜੀ, ਤਾਲੀ ਮਾਰੋ।
ਆ ਗਿਆ, ਆ ਗਿਆ। ਤਾਲੀ ਮਾਰੋ ਮਾਰੋ ਮਾਰੋ।
ਹੁਣ ਗਾਣਾ ਸੁਣ ਲਓ। ਅੱਗੇ ਨੂੰ ਹੋ ਕੇ ਬੈਠ ਸੁੱਕੇ, ਗਾਹਾਂ ਨੂੰ। ਇਹ ਬਸ ਬਸ ਇੱਥੇ ਹੀ। ਲਓ ਜੀ, ਹੁਣ ਗਾਣਾ ਸੁਣ ਲਓ ਵੀਰੇ, ਪਰ 5 ਮਿੰਟ ਗਾਣਾ ਲੱਗੇਗਾ। ਬੋਲੋ, 5 ਮਿੰਟ ਬਹੁਤ ਹੈ?
ਪੰਜ ਦਾ ਬਾਹਲਾ ਹੈ।
ਜਵਾਬ ਤਾਂ ਦਿਓ ਭਾਈ।
ਓਏ ਬਹੁਤ ਹੈ।
ਲਓ ਜੀ ਸੁਣੋ ਫਿਰ ਇਹ ਵੀਡੀਓ ਬੰਦ ਕਰੋ 2 ਮਿੰਟ ਵਾਸਤੇ।
ਹਾਏ ਓਏ, ਆਹੀ ਦਾ ਪੋਜ ਹੈ ਯਾਰ।
ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੇਰੀ ਗੱਲ ਸਮਝ ਲਓ।